ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ, ਸਾਰੀ ਫੈਮਿਲੀ, ਸਾਰੇ ਟੀਮ ਮੈਂਬਰ ਸਾਰੇ ਠੀਕ ਠਾਕ ਨੇ। ਤੇ ਛੋਟੀ ਜਿਹੀ ਅੱਜ ਖੁਸ਼ੀ ਇੱਕ ਤੁਹਾਡੇ ਨਾਲ ਸਾਂਝੀ ਕਰਨੀ ਸੀਗੀ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਪਿੱਛੇ ਜੇ ਸਾਡੇ 50,000 ਸਬਸਕ੍ਰਾਈਬਰ ਜਿਹੜੇ ਆ ਉਹ ਕੰਪਲੀਟ ਹੋਏ ਆ YouTube ਦੇ। ਤੇ
ਹੁਣ 3 ਤਰੀਕ ਨੂੰ ਸਾਡਾ ਚੈਨਲ ਦੀ ਵੀ ਸਾਲਗਿਰਾ ਹੋ ਗਈ ਹੈ।
ਸਾਲਗਿਰਾ ਹੋ ਗਈ ਆ, ਇੱਕ ਸਾਲ ਹੋ ਗਿਆ ਸਾਨੂੰ ਆਪਣੇ ਚੈਨਲ ਤੇ ਸੋਨੂ ਜੀਤਾਂ ਵਾਲੇ ਤੇ ਵਲੌਗ ਪਾਉਂਦਿਆਂ ਨੂੰ, ਹਨਾ, ਖਾਣ ਪੀਣ ਦੇ ਹੋ ਗਏ, ਫੈਮਿਲੀ ਦੇ ਹੋ ਗਏ।
ਹਾਂਜੀ, ਪੂਰਾ ਸਾਲ ਹੋ ਗਿਆ। ਪਹਿਲਾ ਵਲੋਗ ਅਸੀਂ 3 ਨੂੰ ਪਾਇਆ ਸੀ, ਸ਼ੁਰੂ ਕੀਤਾ।
3 ਅਕਤੂਬਰ ਨੂੰ ਪਹਿਲਾ ਵਲੌਗ ਜਿਹੜਾ ਆਪਾਂ ਪਾਇਆ ਸੀਗਾ ਤੇ 3 ਤਰੀਕ ਨੂੰ ਇਹਨੂੰ ਸਾਲ ਹੋ ਗਿਆ। ਤੇ ਉਹਦੇ ਸਬੰਧ ਵਿੱਚ ਇੱਕ ਛੋਟੀ ਜਿਹੀ ਚਲੋ ਆਪਣੇ ਵਿੱਕੀ ਭਾਜੀ, ਕਵਲ ਭਾਜੀ ਹੁਣਾਂ ਦੇ ਨਾਲ ਹੀ ਛੋਟੀ ਜਿਹੀ ਪਾਰਟੀ, ਮੈਂ ਚਲੋ ਖੁਸ਼ੀ ਸਾਂਝੀ ਕਰ ਲੈਂਦੇ ਉਹਨਾਂ ਦੇ ਨਾਲ ਹੀ।
ਨਾਲੇ ਅਸੀਂ ਕੋਈ ਵੀ ਆਪਣੇ ਘਰ ਕੋਈ ਵੀ ਖੁਸ਼ੀ ਸ਼ੇਅਰ ਕਰਨੀ ਹੋਏ ਤੇ ਅਸੀਂ ਉਹਨਾਂ ਨੂੰ ਬੁਲਾਉਂਦੇ ਆ ਤੇ ਉਹਨਾਂ ਦੇ ਨਾਲ ਅਸੀਂ ਖੁਸ਼ੀ ਸਾਂਝੀ ਕਰਨੇ ਆ ਤੇ ਜਾਂ ਤੁਹਾਡੇ ਨਾਲ ਕਰਦੇ ਆ, ਤੁਹਾਨੂੰ ਦੱਸਦੇ ਆ ਹਰ ਇੱਕ ਗੱਲ। ਤੇ ਇਸ ਕਰਕੇ ਉਹਨਾਂ ਨੂੰ ਛੋਟਾ ਜਿਹਾ, ਬਹੁਤੀ ਵੱਡੀ ਪਾਰਟੀ ਤੇ ਨਹੀਂ ਆ, ਬਸ ਰੋਟੀ ਪਾਣੀ ਤੇ ਉਹਨਾਂ ਨੂੰ ਸੱਦਿਆ ਵਾ।
ਹਾਂ, ਰੋਟੀ ਪਾਣੀ ਆ, ਕਿਉਂਕਿ ਉਹ ਵੀ ਆਂਦੇ ਸੀ ਵੀ ਚਲੋ ਇੱਦਾਂ ਕਰਦੇ ਹਾਂ, ਰੋਟੀ ਖਾਂਦੇ ਹਾਂ ਬੈਠ ਕੇ। ਤੇ ਚਲੋ ਜੇ ਕੇਕ ਕੱਟਦੇ ਰਹੇ ਆ ਪਹਿਲਾਂ, ਚਲੋ ਬੱਚਿਆਂ ਵਾਰੀ ਕੇਕ ਕੱਟਦੇ ਰਹੇ ਜਾਂ ਸਾਲਗਿਰਾ ਤੇ ਕੱਟਿਆ ਸੀ ਆਪਣੀ ਤੇ ਵਿਆਹ ਦੀ ਸਾਲਗਿਰਾ ਤੇ।
ਹਾਂਜੀ
ਤੇ ਬਿਲਕੁਲ ਛੋਟਾ ਜਿਹਾ ਹੀ ਆਪਣਾ ਜਿੱਦਾਂ ਘਰਾਂ ਵਿੱਚ ਨੋਰਮਲ ਸਬਜ਼ੀ ਬਣਾ ਲਈਦੀ ਆ ਤੇ ਰੋਟੀ ਲਈ ਸੱਦਿਆ, ਇਨਵਾਈਟ ਕੀਤਾ ਵਾ।
ਹਾਂਜੀ, ਬਸ ਰੋਟੀ ਤੇ ਹੀ ਸੱਦਿਆ, ਬਾਕੀ ਕੇਕ ਵਗੈਰਾ ਤਾਂ ਨਹੀਂ ਕੱਟਣਾ। ਤੇ ਬਾਕੀ ਹੋਰ
ਤੇ ਬਾਕੀ ਉਹ ਵੀ ਬੜੇ ਬਿਜ਼ੀ ਆ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਕਾਫੀ ਬਿਜ਼ੀ ਚੱਲਣ ਡੇ ਆ। ਤੇ ਹਾਂਜੀ,
ਹਾਂਜੀ, ਉੱਦਾਂ ਤਾਂ ਅਸੀਂ 3 ਨੂੰ ਸੱਦਣਾ ਸੀ ਵੀ 3 ਨੂੰ ਪੂਰਾ ਸਾਲ ਹੋਇਆ ਸੀ, ਪਰ ਉਹ ਬਿਜੀ ਹੋਣ ਕਰਕੇ ਤੇ 3 ਨੂੰ ਨਹੀਂ ਆਇਆ ਗਿਆ ਤੇ 2-4 ਦਿਨ ਹਟ ਕੇ ਅਸੀਂ ਹੁਣ ਇਹ ਕਰਨ ਲੱਗੇ ਸੈਲੀਬ੍ਰੇਸ਼ਨ।
ਕਿਉਂਕਿ ਤੁਸੀਂ ਸਾਰੇ ਦੇਖਦੇ ਜੇ ਇੰਨੇ ਟਾਈਮ ਦੇ ਵੀ ਜੇ ਕੋਈ ਵੀ ਪ੍ਰੋਗਰਾਮ ਹੁੰਦਾ ਵਾ, ਆਪਾਂ ਸਭ ਤੋਂ ਪਹਿਲਾਂ ਉਹਨਾਂ ਨੂੰ ਹੀ ਇਨਵਾਈਟ ਕਰੀਦਾ ਵਾ ਵੀ ਤੁਸੀਂ ਆਓ, ਕੋਈ ਵੀ ਗੱਲਬਾਤ ਹੋਏ ਉਹਨਾਂ ਨੂੰ ਖੁਸ਼ੀ ਸਾਂਝੀ ਕਰੀਦੀ ਹੈ। ਇਹ ਵੀ ਸਾਡਾ ਇਹੋ ਹੀ ਮਕਸਦ ਵੀ ਉਹ ਜਿੰਨਾ ਚਿਰ ਵਿੱਚ ਨਾ ਆਉਣਗੇ ਉਨਾ ਚਿਰ ਤੱਕ ਆਪਾਂ ਐਵੇਂ ਦਾ ਕੋਈ ਵੀ ਪ੍ਰੋਗਰਾਮ ਨਹੀਂ ਕਰਨਾ, ਐਵੇਂ ਦਾ ਕੋਈ ਵੀ ਹੈ ਨਾ ਫੰਕਸ਼ਨ ਵਗੈਰਾ ਜਾਂ ਜੋ ਵੀ ਆ ਛੋਟਾ ਜਿਹਾ ਉਹ ਨਹੀਂ ਕਰਨਾ ਹੈਗਾ, ਖੁਸ਼ੀ ਕੋਈ ਵੀ ਨਹੀਂ ਕਰਨੀ। ਫਿਰ ਉਹਨਾਂ ਕੋਲ ਪਹਿਲਾਂ ਟਾਈਮ ਲਿਆ, ਟਾਈਮ ਲੈ ਕੇ ਅਤੇ ਫਿਰ ਅੱਜ ਅਸੀਂ ਪ੍ਰੋਗਰਾਮ ਰੱਖਿਆ ਵੀ ਚਲੋ ਛੋਟਾ ਜਿਹਾ ਆਪਾਂ ਕਰ ਲੈਂਦੇ ਹਾਂ। ਇੱਧਰੋਂ ਚਾਚੀ ਜੀ ਹੁਣੀ ਆ ਜਾਣਗੇ, ਇੱਧਰੋਂ ਉਹ ਆ ਜਾਣਗੇ ਭਾਜੀ ਹੁਣੀ।
ਨਾਲੇ ਪ੍ਰੋਗਰਾਮ ਦਾ ਤੇ ਇੱਕ ਬਹਾਨਾ ਹੁੰਦਾ ਵਾ, ਇਹ ਤੇ ਹੁੰਦਾ ਵੀ ਚਲੋ ਗੱਲਾਂ ਬਾਤਾਂ ਬੈਠ ਕੇ ਕਰ ਲਈਦੀਆਂ।
ਹਾਂ,
ਹੁਣ ਜਿਵੇਂ ਬਿਜੀ ਹੋ ਗਏ ਉਹ ਵੀ ਆਪਣੇ ਵੋਟਾਂ ਦੇ ਚੱਕਰਾਂ 'ਚ ਬਿਜੀ ਹੋਏ ਕੁਛ ਵੀਡੀਓ 'ਚ, ਤੇ ਬਹਿਣ ਖਲੋਣ ਨੂੰ ਨਹੀਂ ਹੁੰਦਾ, ਇਦਾਂ ਹੀ ਬਸ ਵੀਡੀਓ ਬਣਾਉਂਦੇ ਆ, ਜਲਦੀ ਜਲਦੀ ਚਲੇ ਜਾਂਦੇ ਆ। ਤੇ ਇਹ ਤੇ ਬਹਾਨਾ ਹੁੰਦਾ ਹੈ ਕਿ ਚਲੋ ਰੋਟੀ ਤੇ ਹਰ ਕੋਈ ਆਪਣੇ ਆਪਣੇ ਘਰੇ ਖਾਂਦਾ ਏ, ਤੇ ਰੋਟੀ ਦਾ ਬਹਾਨਾ ਵੀ ਚਲੋ ਰੋਟੀ ਫੁਲਕਾ ਖਾਵਾਂਗੇ ਤੇ ਨਾਲੇ ਗੱਲਾਂ ਬਾਤਾਂ ਕਰਾਂਗੇ।
ਤੇ ਨਾਲੇ ਇਹ ਚੀਜ਼ਾਂ ਚਲੋ ਹੈ ਨਾ ਖੁਸ਼ੀ ਵੰਡਿਆਂ ਜਿਹੜੀ ਵੱਧਦੀ ਆ। ਤੇ ਚਲੋ ਇੱਦਾਂ ਹੀ ਵੀ ਚਲੋ ਬੈਠ ਕੇ ਗੱਲਾਂ ਬਾਤਾਂ ਕਰ ਲਾਂਗੇ, ਘੜੀ ਬੈਠ ਜਾਂਗੇ। ਉੱਦਾਂ ਕਦੀ ਬੈਠੇ ਵੀ ਹੈ ਨਹੀਂ ਆ ਜਦੋਂ ਦੇ ਉਹ ਬਿਜ਼ੀ ਹੋਏ ਆ। ਪਹਿਲਾਂ ਚਲੋ ਕੱਪੜੇ ਦਾ ਕੰਮ ਸ਼ੁਰੂ ਕੀਤਾ, ਉਹਦੇ ਵਿੱਚ ਹੀ ਕਾਫੀ ਬਿਜ਼ੀ ਰਹਿੰਦੇ ਆ। ਤੇ ਹੁਣ ਥੋੜ੍ਹਾ ਜਿਹਾ ਟਾਈਮ ਮਿਲਿਆ ਉਹਨਾਂ ਨੂੰ, ਕੱਢਿਆ ਉਹਨਾਂ ਨੂੰ ਟਾਈਮ, ਚਲੋ ਅਸੀਂ ਰਾਤ ਆਵਾਂਗੇ, ਨਾਲੇ ਚਲੋ ਸੈਲੀਬ੍ਰੇਸ਼ਨ ਕਰ ਲਾਂਗੇ, ਨਾਲੇ ਰੋਟੀ ਵੀ ਖਾ ਲਾਂਗੇ, ਨਾਲੇ ਗੱਲਾਂ ਬਾਤਾਂ ਵੀ ਹੋ ਜਾਣਗੀਆਂ, ਸਾਰਾ ਕੁਛ ਹੀ। ਤੇ ਉਹਦੇ ਵਾਸਤੇ ਛੋਟਾ ਜਿਹਾ ਇੱਕ ਯਤਨ ਕੀਤਾ ਵਾ ਵੀ ਚਲੋ ਆਪਾਂ ਕਰ ਲੈਂਦੇ ਹਾਂ।
ਰੋਟੀ ਦਾ ਹੀ ਪ੍ਰੋਗਰਾਮ ਕਰ ਲੈਂਦੇ ਆ, ਹੋਰ ਕੁਝ ਬਹੁਤਾ ਨਹੀਂ ਕਰਦੇ।
ਤੇ ਬਾਕੀ ਇੱਕ ਮੈਂ ਹੋਰ ਗੱਲ ਕਹਿਣੀ ਸੀ ਵੀ ਮਤਲਬ ਕਿ ਉਹ ਜਦੋਂ ਆਉਂਦੇ ਆ ਤੇ ਵਿੱਚ ਕਈ ਕਮੈਂਟ ਕਰਦੇ ਭੈਣ ਭਰਾ ਵੀ ਇਦਾਂ ਵੀ ਉਹ ਖਾਣ ਆਉਂਦੇ ਆ ਜਾਂ ਐਵੇਂ ਆਉਂਦੇ ਆ, ਤੇ ਇੱਕ ਰਿਕੁਐਸਟ ਹੈ ਇਹੋ ਜੀ, ਕੋਈ ਵੀ ਗੱਲਬਾਤ ਨਾ ਕੀਤੀ ਜਾਏ ਕਿਉਂਕਿ ਸਾਨੂੰ ਵੀ ਨਹੀਂ ਚੰਗਾ ਲੱਗਦਾ।
ਹਾਂਜੀ।
ਉਹਨਾਂ ਬਾਰੇ ਕੋਈ ਇਦਾਂ ਬੋਲੇ ਤਾਂ ਉਹਨਾਂ ਨੂੰ ਵੀ ਨਹੀਂ ਚੰਗਾ ਲੱਗਦਾ, ਫਿਰ ਉਹ ਵੀ ਆਪਣੇ ਆਪ ਨੂੰ ਇਦਾਂ ਸਮਝਦੇ ਆ ਵੀ ਨਹੀਂ ਚੰਗਾ ਲੱਗਦਾ ਉਹਨਾਂ ਨੂੰ ਵੀ।
ਹਾਂ,
ਤੇ ਨਾਲੇ ਹਰ ਕੋਈ ਤਾਂ ਆਪਣੇ ਆਪਣੇ ਘਰੇ ਖਾਂਦਾ, ਉਹਨਾਂ ਨੂੰ ਕਿਹੜਾ ਰੋਟੀ ਦਾ ਘਾਟਾ ਏ।
ਉਦੋਂ ਵੀ ਆਪਾਂ ਗੱਲ ਕੀਤੀ ਸੀ ਵੀ ਇਹ ਜ਼ਰੂਰੀ ਨਹੀਂ ਵੀ ਜੇ ਅਸੀਂ ਸਾਡੇ ਘਰ ਆਉਂਦੇ ਅਸੀਂ ਤੇ ਚਲੋ ਵਲੌਗ ਬਣਾ ਦਿੰਦੇ ਹਾਂ, ਕਿਉਂਕਿ ਅਸੀਂ ਉਹਨਾਂ ਦੇ ਨਾਲ ਹੀ ਬਣਾਉਣਾ ਹੁੰਦਾ ਵਾ ਕੁਛ ਵੀ।
ਤੇ ਹਾਂਜੀ,
ਤੇ ਜਦੋਂ ਅਸੀਂ ਉਹਨਾਂ ਕੋਲ ਲੈ ਕੇ ਆਉਂਦੇ ਹਾਂ ਕੋਈ ਚੀਜ਼ਾਂ, ਉੱਥੇ ਬੈਠ ਕੇ ਖਾਂਦੇ ਹਾਂ, ਤੇ ਉਹ ਇੱਦਾਂ ਨਹੀਂ ਹੁੰਦਾ ਵੀ ਉਹ ਕੈਮਰਾ ਫੜ ਕੇ ਸਾਡੇ ਮਗਰ ਮਗਰ ਖੜ੍ਹ ਜਾਂਦੇ ਆ।
ਜਿਵੇਂ ਹੁਣ ਸਬਜ਼ੀਆਂ ਲੱਗ ਗਈਆਂ ਉਹਨਾਂ ਨੇ ਤੇ ਉਹ ਅਸੀਂ ਖਾਣੀਆਂ, ਕਿੰਨਾਂ ਨੇ ਖਾਣੀਆਂ, ਰਲ ਮਿਲ ਕੇ ਸਾਰਿਆਂ ਨੇ ਵੀ ਅਸੀਂ ਵੀ ਲਿਆਉਂਦੇ ਆ।
ਹਾਂ, ਅਸੀਂ ਖਾਣੀਆਂ। ਹਾਂਜੀ,
ਤੇ ਇਦਾਂ ਹਰ ਇੱਕ ਚੀਜ਼ ਵਾਸਤੇ ਤੇ ਕੈਮਰਾ ਲਾਇਆ ਨਹੀਂ ਹੁੰਦਾ ਵੀ ਅਸੀਂ ਕੋਈ ਉਧਰੋਂ ਚੀਜ਼ ਲਿਆਈਏ ਉਹ ਵੀ ਕੈਮਰਾ ਫੜ ਲੈਣਾ। ਤੇ ਸਾਡੇ ਕੋਲ ਆ ਜਾ ਕੇ ਇਹੋ ਹੀ ਖੁਸ਼ੀ ਸਾਂਝੀ ਕਰਨ ਹੁੰਦੀ ਹੈ ਵੀ ਜਦੋਂ ਉਹ ਆਉਂਦੇ ਆ ਤਾਂ ਅਸੀਂ ਬਸ ਰਲ ਮਿਲ ਕੇ ਘੜੀ ਟਾਈਮ ਪਾਸ ਕਰ ਲਈਦਾ।
ਹਾਂ, ਉਹਨਾਂ ਦੇ ਨਾਲ ਹੀ ਚਲੋ ਹੁੰਦਾ ਵਾ ਵੀ ਚਲੋ ਤੁਸੀਂ ਆਓ ਵਿੱਚ, ਨਾਲੇ ਰੌਣਕ ਮੇਲਾ ਹੋ ਜਾਂਦਾ ਘੜੀ ਦੀ ਘੜੀ, ਤੇ ਨਾਲੇ ਚਲੋ ਖੁਸ਼ੀ ਹੋ ਜਾਂਦੀ ਹੈ।
ਹਾਂਜੀ
ਤੇ ਉਦੋਂ ਬਾਅਦ ਜਦੋਂ ਅਸੀਂ ਵਲੌਗ ਪਾਇਆ, ਇਹਦਾ ਸਪੈਸ਼ਲ ਵਲੌਗ ਪਾਇਆ ਸੀ ਵੀ ਹਨਾ ਕੋਈ ਇੰਨਾ ਗਲਤ ਵੀ ਕਿਵੇਂ ਸੋਚ ਸਕਦਾ ਵਾ। ਉਸ ਤੋਂ ਬਾਅਦ ਨਹੀਂ ਕੋਈ ਕਮੈਂਟ ਆਇਆ। ਤੇ ਹੁਣ ਵੀ ਜਿਹੜੇ ਭੈਣ ਭਰਾ ਸਿਆਣੇ ਹੈਗੇ ਆ ਸਾਰੇ ਹੀ, ਉਹ ਨਹੀਂ ਐਵੇਂ ਦਾ, ਖਾਸ ਕਰਕੇ ਖਾਣ ਪੀਣ ਦੀਆਂ ਚੀਜ਼ਾਂ ਬਾਰੇ ਤਾਂ ਹਨਾ ਕੋਈ ਵੀ ਨਹੀਂ ਇੱਦਾਂ ਸੋਚੂਗਾ ਵੀ ਕੋਈ ਖਾਣ ਆ ਜਾਂਦਾ। ਹੁਣ ਆਪਾਂ ਵੀ ਜਾਂਦੇ ਹੀ, ਚਲੋ ਉਹਨਾਂ ਦੀ ਵਡੱਪਣਾ ਵੀ ਉਹ ਨਹੀਂ ਚੀਜ਼ਾਂ ਇਹਨਾਂ ਨੂੰ ਕਰਦੇ ਸ਼ੂਟ ਕਰਦੇ ਇਸ ਚੀਜ਼ ਦਾ ਵੀ ਤੁਸੀਂ ਵੀ ਖਾਣ ਆਏ ਜੇ ਜਾਂ ਅਸੀਂ ਵੀ ਗਏ ਆ ਉੱਥੇ, ਤੇ ਐਵੇਂ ਦੀ ਕੋਈ ਵੀ ਗੱਲ ਨਹੀਂ ਹੈਗੀ। ਇਹ ਖੁਸ਼ੀ ਹੁੰਦੀ ਹੈ ਕਿ ਚਲੋ ਭੈਣ ਭਰਾ ਆਣ ਕੇ ਖਾ ਜਾਂਦੇ ਆ ਜਾਂ ਬੈਠ ਜਾਂਦੇ ਆ ਆਪਾਂ ਸਾਰੇ ਇਕੱਠੇ, ਤੇ ਇਹਦੇ ਵਿੱਚ ਕੋਈ ਵੀ ਐਵੇਂ ਦੀ ਗੱਲ ਨਹੀਂ ਹੈਗੀ ਵੀ ਉਹ ਕੋਈ ਆਣ ਕੇ ਕਿਸੇ ਨੂੰ ਲੁੱਟ ਕੇ ਖਾ ਜਾਊਗਾ ਜਾਂ ਪਤਾ ਨਹੀਂ ਕੀ ਹੋ ਚੱਲਾ ਵਾ, ਐਵੇਂ ਦੀ ਗੱਲ ਨਹੀਂ ਕੋਈ ਵੀ ਹੈਗੀ। ਤੇ ਛੋਟੀ ਜਿਹੀ ਤਿਆਰੀ ਕੀਤੀ ਹੈ, ਜੀਤਾ ਨੇ ਬਣਾਇਆ ਵਾ ਸਮਾਨ, ਤੇ ਤੁਹਾਨੂੰ ਦੱਸਦੇ ਆ ਵੀ ਕੀ ਕੀ ਬਣਾਇਆ ਵਾ, ਕੀ ਕੀ ਬਣਾ ਰਹੇ ਆ ਇਹ। ਤੇ ਜਦੋਂ ਫਿਰ ਉਹ ਆਉਂਦੇ ਆ ਉਹਨਾਂ ਨਾਲ ਵੀ ਮਿਲਾਉਂਦੇ ਆ ਤੁਹਾਨੂੰ। ਤੇ ਚਲੀਏ ਰਸੋਈ 'ਚ ਹੁਣ ਵੇਖੀਏ।
ਹਾਂਜੀ ਹਾਂਜੀ। ਬਸ ਆਹ ਸਬਜ਼ੀ ਬਣ ਗਈ ਆ, ਚਿੱਟੇ ਚਨੇ ਬਣਾਏ ਆ ਤੇ ਉਹ ਰੈਡੀ ਨੇ। ਬਾਕੀ ਸਬਜ਼ੀ ਮਿਕਸ ਬਣਾਉਣ ਲੱਗੀ ਆ ਤੇ ਇਹ ਸਾਰੀਆਂ ਸਬਜ਼ੀਆਂ ਕੱਟ ਲਈਆਂ ਵਾ ਤੇ ਇਹਨਾਂ ਨੂੰ ਬਸ ਤੜਕਾ ਲਾਉਣਾ ਵਾ ਤੇ ਇਹ ਵੀ ਸਬਜ਼ੀ ਰੈਡੀ ਹੋਈ ਨਹੀਂ ਆ।
ਹੋਰ ਆਟਾ ਵਗੈਰਾ ਗੁੱਝ ਗਿਆ?
ਆਟਾ ਗੁੱਝਾ ਵੀ ਹੈਗਾ, ਹੋਰ ਗੁੰਨ ਲੈਂਦੇ ਆ ਥੋੜਾ ਜਿਹਾ, ਮੰਨਤ ਨੂੰ ਕਹਿੰਦੀ ਆਪੇ ਗੁੰਨ ਦਿੰਦੀ ਆ। ਤੇ ਬਾਕੀ ਉਹਨਾਂ ਨੇ ਤਾਂ ਵੈਸੇ ਕਿਹਾ ਸੀ ਵੀ ਦਾਲ ਚੌਲ ਹੀ ਬਣਾਓ ਸਿੰਪਲ ਜੇ, ਤਾਂ ਅਸੀਂ ਆਖਿਆ ਵੀ ਦਾਲ ਚੌਲ ਕੀ ਬਣਾਉਣੇ ਯਾਰ, ਅੱਗੇ ਵੀ ਦਾਲ ਚੌਲ ਤੇ ਖਾਂਦੇ ਰਹੀਦਾ ਅੱਗੇ ਵੀ, ਬਾਕੀ ਥੋੜਾ ਅਲੱਗ ਕਰ ਦੇਣਾ, ਚੌਲ ਰਹਿਣ ਦਿੰਦੇ ਆ। ਤੇ ਨਾਲ ਆ ਸਬਜ਼ੀ ਬਣਾ ਕੇ ਤੇ ਨਾਲ ਉਦਾਂ ਮੈਂ ਬਣਾਉਣ ਲੱਗੀ ਹਾਂ ਆਈਸਕ੍ਰੀਮ ਘਰ ਵਾਸਤੇ ਵੀ ਚਲੋ ਬਣਾ ਲੈਂਦੇ ਹਾਂ, ਕਸਟਰਡ ਜਿਹੜੀ ਹੁੰਦਾ ਵਾ ਉਹ ਬਣਾ ਲੈਂਦੇ ਆ। ਪਰ ਉਹ ਸਾਡੀ ਲਾਈਟ ਘੜੀ ਘੜੀ ਬੰਦ ਹੋਣ ਡਈ, ਇਸ ਕਰਕੇ ਉਹ ਬਣਾਈ ਨਹੀਂ ਆ, ਉਹ ਰੈਡੀਮੇਡ ਮੰਗਾ ਲੈਣੀ ਆ, ਬਣੀ ਬਣਾਈ ਮੰਗਾ ਲਾਂਗੇ ਉੱਥੋਂ ਬਾਹਰੋਂ, ਹਨਾ।
ਠੀਕ ਹੈ।
ਤੇ ਠੀਕ ਆ, ਬਾਕੀ ਫਿਰ ਆਉਂਦੇ ਆ ਤੇ ਫਿਰ ਕਰਦੇ ਆ।
ਤੇ ਬਾਕੀ ਆਉਂਦੇ ਆ ਫਿਰ ਵੇਖਦੇ ਆ।
ਮੇਰੇ ਵੱਲੋਂ ਤਾਂ ਪੂਰੀ ਤਿਆਰੀ, ਸਬਜ਼ੀ ਬਣ ਗਈ ਆ, ਆ ਵੀ ਬਣ ਜਾਣੀ ਸਬਜ਼ੀ ਛੇਤੀ। ਤੇ ਉਹ ਹੁਣ ਤੁਸੀਂ ਉੱਥੋਂ ਲੈ ਆਇਓ ਬਸ ਫ੍ਰੀ ਹੋ ਕੇ, ਤੇ ਆਟਾ ਗੁੰਨਣਾ ਤੇ ਫੁਲਕੇ ਲਾਉਣੇ ਆ। ਉਹ ਸੰਦੀਪ ਦੀਦੀ ਨੂੰ ਆਂਦੇ ਸੀ ਵੀ ਅਸੀਂ ਆਣ ਕੇ ਤੇ ਨਾਲ ਹੈਲਪ ਕਰਵਾ ਦਾਂਗੇ।
ਨਹੀਂ, ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਕੰਮ ਕਰ ਲੈਣਾ,
ਨਹੀਂ ਫੁਲਕੇ ਫਲਕੇ ਚੱਲ ਆਂਦੇ ਸੀ ਕਰਵਾ ਦਾਂਗੇ, ਉਦਾਂ ਤੇ ਮੈਂ ਇਕੱਲੀ ਨਹੀਂ ਕਰ ਲੈਣਾ, ਬਾਹਰ ਭੱਠੀ ਲਾ ਲੈਣੀ ਆ ਤੇ ਉੱਤੇ ਫੁਲਕੇ ਲਾ ਲੈਣੇ, ਛੇਤੀ ਹੋ ਜਾਣੇ ਆ। ਤੇ ਉਦਾਂ ਉਹ ਵੀ ਆਂਦੇ ਸੀ ਤੇ ਮੈਂ ਕਿਹਾ ਚਲ ਕੋਈ ਨਹੀਂ, ਜੇ ਤੇ ਟਾਈਮ ਨਾਲ ਆ ਜਾਓਗੇ ਕਰਵਾ ਦੋਗੇ ਕੰਮ, ਨਹੀਂ ਤੇ ਫਿਰ ਕੋਈ ਨਹੀਂ ਕਰ ਲਾਂਗੇ। ਵੈਸੇ ਉਹ ਭੱਜ ਨੱਠ ਕੇ ਸਾਰਾ ਕੰਮ ਕਰਵਾ ਦਿੰਦੇ ਹੁੰਦੇ ਆ ਮੇਰੇ ਨਾਲ।
ਆਪ ਹੀ ਕਰਵਾ ਲੈਂਦੇ ਆ ਉਹ।
ਆਹੋ, ਇੰਨਾ ਇਹ ਗੱਲੋਂ ਵਧੀਆ ਨੇ ਵੀ ਜਦੋਂ ਆਉਣ ਮੈਨੂੰ ਕੋਈ ਖੇਚਲ ਨਹੀਂ ਹੁੰਦੀ, ਭਾਂਡੇ ਵੀ ਨਾਲ ਧਵਾ ਦੇਣੇ, ਨੱਠ ਭੱਜ ਕੇ ਰੋਟੀ ਦਾ ਵੀ ਮੈਨੂੰ ਤਾਂ ਕੋਈ ਫਿਕਰ ਹੀ ਨਹੀਂ ਹੁੰਦਾ ਵੀ ਰੋਟੀ ਰਾਟੀ ਵੀ ਉਹਨਾਂ ਨੇ ਕਰਾ ਦੇਣੀ ਆ ਸਭ ਕੁਛ ਹੀ।
ਤੇ ਚਲੋ ਫਿਰ ਤੁਸੀਂ ਹੁਣ ਮੈਨੂੰ ਉਹ ਆਈਸਕ੍ਰੀਮ ਲਿਆ ਦਿਓ ਤੇ ਉਹ ਮੈਂ ਫਰਿੱਜ 'ਚ ਰੱਖ ਲੈਣੀ ਬਸ ਫਿਰ।
ਫਿਰ ਨਾ ਬੱਤੀ ਬੰਦ ਹੋਊਗੀ?
ਨਹੀਂ, ਹੁਣ ਸਵੇਰ ਦੀ ਕਿ ਜਾਂ ਆਪ ਬਣਾਉਣੀ ਸੀ, ਉਹ ਜੰਮਣੀ ਸੀ, ਹੁਣ ਬਣੀ ਬਣਾਈ ਆ ਜਾਏਗੀ ਤੇ ਫਰੀਜ਼ਰ 'ਚ ਰੱਖ ਦਾਂਗੇ ਨਾ।
ਚਲੋ ਠੀਕ ਆ ਜੀ।
ਹਾਂਜੀ।
ਮੁੱਕ ਗਿਆ ਕੰਮ ਫਿਰ ਕੇ।
ਠੀਕ।
ਤਿਆਰੀ ਤੇਰੀ?
ਹਾਂਜੀ, ਹੋ ਗਈ ਹੈ, ਬਸ ਮੈਂ ਫੁਲਕੇ ਨਹੀਂ ਲਾਏ ਅਜੇ, ਮੈਂ ਕਿਹਾ ਗਰਮ ਗਰਮ ਹੀ ਲਾਵਾਂਗੇ।
ਸਹੀ ਆ ਗਏ ਕਿ ਨਹੀਂ ਅਜੇ?
ਆ ਗਏ?
ਆ ਗਏ, ਚਲੋ ਜੀ, ਆ ਗਏ ਫਿਰ। ਬੜੇ ਚਿਰ ਦਾ ਵੇਟ ਕਰਨ ਡਏ ਸੀ, ਹਨੇਰਾ ਹੋ ਹੀ ਗਿਆ। ਹਰ ਵਾਰੀ ਇਦਾਂ ਹੀ ਇੰਨੇ ਵਜੇ ਹੁੰਦੇ ਆ ਇਹ ਸ਼ਾਮਾਂ ਨੂੰ ਹੀ।
ਮੈਂ ਉਦੋਂ ਵੀ ਜਦੋਂ ਵੱਡੇ ਸੀ, ਉਹ ਯਾਦ ਦਿਨ ਯਾਦ ਆ ਗਏ ਨਾ।
ਉਹੀ ਹੈ।
ਉਦੋਂ ਵੀ ਇਦਾਂ ਹੀ ਅਸੀਂ ਖਲੋਤੇ ਹਾਂ, ਵੇਟ ਕਰਦੇ ਹਾਂ।
ਵੇਖੀ ਹੁਣ ਵੇਖੀ, ਅੱਗੇ ਗੁਰਮੇਹਰ ਨਾਲ ਤੇ ਪਾਪਾ ਜੀ, ਕੋਈ ਨਾ ਕੋਈ ਸ਼ੈਤਾਨੀ ਵੇਖੀ। ਉਹ ਕੰਮ ਹੋਇਆ ਨਾ ਜਗੀਰਦਾਰ, ਮੈਂ ਮਗਰਲੇ ਛੜਿਆ।
ਮੈਂ ਕਿਹਾ ਰੁਕ ਜਾ, ਤੁਸੀਂ ਤੇ ਮੇਰੇ ਉੱਪਰ ਦੀ ਲੰਘਾਉਣ ਲੱਗੇ ਓਏ।
ਉਹ ਬੱਲੇ ਸੈਬੂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ। ਵਾਹ, ਆਹ ਚੀਜ਼ ਆਹ ਤੇ ਭੁੱਲ ਹੀ ਗਈ ਚੀਜ਼ ਅਸੀਂ। ਹਾਂਜੀ।
ਗੁਰਮੇਹਰ ਦੱਸਾਂ ਕੀ ਕਰਨ ਡਈ ਆ? ਉਹਨੂੰ ਨੀ ਦੱਸ ਗੁਰਮੇਹਰ।
ਭੈਣ ਆ ਗਈ ਪੇਕੇ।
ਗੁਰਮੇਹਰ ਦੱਸਾਂ ਤੁਸੀਂ ਕੀ ਕਰਨ ਡਈ ਆ? ਸੋਨੂ ਘਰ ਚਲੀਏ, ਸੋਨੂ ਘਰ ਚਲੀਏ।
ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ।
ਵਧਾਈਆਂ ਵੀ ਬਹੁਤ ਬਹੁਤ ਵਧਾਈਆਂ।
ਵੈਸੇ ਤੇ ਮੈਂ ਕਿਹਾ ਇੱਕ ਵਾਰੀ ਹੋ ਗਏ ਦੋਰੇ ਦੋਰੇ।
50,000 ਸਬਸਕ੍ਰਾਈਬਰ ਪੂਰੇ ਹੋਣ ਤੇ।
Thank you ਜੀ।
ਆ ਸਾਡੇ ਵੱਲੋਂ ਡੱਬਾ ਤੁਹਾਨੂੰ 50,000 ਸਬਸਕ੍ਰਾਈਬਰ ਪੂਰੇ ਹੋਣ ਤੇ, ਤੇ ਰੋਟੀ ਤੋਂ ਬਾਅਦ ਮੂੰਹ ਮਿੱਠਾ ਕਰ ਲਿਓ ਸਾਰੇ।
ਚਲੋ ਠੀਕ ਆ, thank you ਜੀ।
ਵੀਰ ਜੀ, ਵਧਾਈਆਂ ਹੋਣ ਬਹੁਤ।
ਤੁਹਾਨੂੰ ਬਹੁਤੀਆਂ ਬਹੁਤੀਆਂ ਜੀ।
ਤੇ ਸਪੈਸ਼ਲੀ thank you ਉਹਨਾਂ ਭੈਣ ਭਰਾਵਾਂ ਦਾ ਜਿਨ੍ਹਾਂ ਨੇ ਇੱਥੋਂ ਤੱਕ ਪਹੁੰਚਾਇਆ।
ਜਿਨ੍ਹਾਂ ਨੇ ਇੱਥੋਂ ਤੱਕ ਪਹੁੰਚਾਇਆ,
ਸਾਰੇ ਭੈਣ ਭਰਾਵਾਂ ਨੇ।
ਸਹੀ ਗੱਲ।
ਮੇਰੇ ਹਿਸਾਬ ਨਾਲ ਇੱਕ ਸਾਲ ਦੇ ਵਿੱਚ ਵਿੱਚ ਹੀ ਹੋ ਗਿਆ।
ਇੱਕ ਸਾਲ ਤੋਂ ਪਹਿਲਾਂ ਹੋ ਗਏ।
ਤੇ ਅਗਲੇ ਇੱਕ ਸਾਲ ਦੇ ਵਿੱਚ ਵਿੱਚ।
ਪਰ ਹੁਣ ਅਸੀਂ ਵੇਖਣਾ ਵਾ ਭਲਾ ਕਿ ਸੋਨੂ ਵੀਰ ਨੂੰ ਪਲੇ ਬਟਨ ਦਾ ਬੜਾ ਮਤਲਬ ਸ਼ੌਂਕ ਆ, ਬੜਾ ਇੰਤਜ਼ਾਰ ਆ ਕਿ ਛੇਤੀ ਆਵੇ ਤੇ ਸਾਡੇ ਘਰ ਲੱਗਾ ਹੋਵੇ।
ਪਲੇ ਬਟਨ ਦਾ ਬੜਾ ਸ਼ੌਂਕ।
ਤੇ ਤੁਸੀਂ ਕਿੰਨੇ ਚਿਰ ਦੇ ਵਿੱਚ ਪੂਰਾ ਕਰਵਾਉਂਦੇ ਆ ਸ਼ੌਂਕ ਇਹਨਾਂ ਦਾ?
ਚਲੋ ਫਿਰ ਉਹ ਵੀ ਸ਼ੌਂਕ ਜਿਹੜਾ ਛੇਤੀ ਤੋਂ ਛੇਤੀ ਪੂਰਾ ਕੀਤਾ ਜਾਵੇ ਅਗਲੇ ਇੱਕ ਸਾਲ ਦੇ ਅੰਦਰ ਹੀ ਅੰਦਰ।
ਅਸਲ 'ਚ ਜਦੋਂ ਫਸਟ ਆਉਂਦਾ ਨਾ, ਉਦੋਂ ਚਾਅ ਵੀ ਬੜਾ ਸਾਨੂੰ ਜਦੋਂ ਪਹਿਲਾਂ ਆਇਆ ਸੀ ਨਾ ਤੇ ਇਹਨਾਂ ਦਾ ਵੀ ਸਾਨੂੰ ਬੜਾ ਚਾਅ ਸੀ, ਐਂ ਲੱਗਦਾ ਸੀ ਕਿਹੜੀ ਚੀਜ਼।
ਚਾਅ ਬੜਾ ਹੁੰਦਾ, ਹਾਂਜੀ।
ਹੁਣ ਚਾਰ ਪੰਜ ਘਰ ਪਏ ਆ।
ਉਹ ਤੋਂ ਬਾਅਦ ਪੰਜ ਆ ਗਏ ਆ ਪਲੇ ਬਟਨ, ਪਰ ਉਹਨਾਂ ਦਾ ਇੰਨਾ ਚਾਅ ਨਹੀਂ ਜਿਹੜਾ ਪਹਿਲੇ ਦਾ, ਜਿਹੜਾ ਪਹਿਲੇ
ਇਹ ਗੱਲ ਤੇ ਹੈਗੀ।
ਬੜਾ ਚਾਅ ਹੋਣਾ ਤੈਨੂੰ ਵੇਖੀ।
ਹੁਣ ਚਾਅ
ਚਾਅ ਹੈਗਾ ਵਾ, ਸ਼ੈਰੀ ਨੂੰ ਬੜਾ ਚਾਅ ਵਾ।
ਆਹੋ, ਸ਼ੈਰੀ ਆਂਦਾ ਹੁਣ 50K ਹੋ ਗਏ, ਹੁਣ ਸਾਡਾ ਪਲੇ ਬਟਨ ਆ ਜਾਣਾ। ਮੈਂ ਕਿਹਾ ਨਹੀਂ, ਅਜੇ ਨਹੀਂ ਆਉਣਾ।
ਗੋਲਡ ਪਲੇ ਬਟਨ ਦਾ ਆਇਆ ਚਾਅ ਮੈਨੂੰ, ਉਹ 1.5 ਲੱਖ ਰਹਿ ਗਏ ਆ ਬਸ ਮੇਰੇ।
ਚਲੋ ਉਹ ਵੀ ਜਲਦੀ ਜਲਦੀ ਹੋਣ, 1.5 ਲੱਖ ਵੀ ਜਲਦੀ ਜਲਦੀ ਹੋਣ ਤੇ ਫਿਰ।
1.5 ਲੱਖ ਛੇਤੀ ਛੇਤੀ ਹੋਣ। ਉਹ ਤੋਂ ਪਹਿਲਾਂ ਮੇਰੇ 1.5 ਲੱਖ ਤੋਂ ਪਹਿਲਾਂ ਇੱਧਰ ਤੁਸੀਂ ਸੋਨੂ ਜੀਤਾਂ ਦੇ 50,000 ਜਿਹੜੇ ਰਹਿ ਗਏ ਉਹ ਪੂਰੇ ਕਰ ਲਓ।
ਚਲੋ।
ਮੈਂ ਕੋਈ ਨਹੀਂ, ਵੇਟ ਕਰ ਲੂੰਗਾ।
ਉਹਨੂੰ ਚਾਅ ਚੜ ਜਾਂਦਾ ਆਣ ਕੇ ਵੇਲਾ।
ਬਾਕੀ ਮੈਂ ਇਹ ਕਹਿਣ ਲੱਗੀ ਸੀ ਕਿ ਭੈਣ ਭਰਾ ਜਦੋਂ ਵੀਡੀਓ ਵੇਂਹਦੇ ਆ, ਵਲੌਗ ਵੇਂਹਦੇ ਆ, ਤੇ ਸਾਨੂੰ ਵੀ ਬੜੀ ਵਧੀਆ ਖੁਸ਼ੀ ਹੁੰਦੀ ਆ ਕਿ ਚਲੋ ਸਾਡੇ ਭੈਣ ਭਰਾਵਾਂ ਦਾ ਪੂਰਾ ਸਾਥ ਦੇਂਦੇ ਜੇ ਤੁਸੀਂ ਵੀ ਸਾਰੇ ਜਾਣੇ, ਹਨਾ?
ਸਹੀ ਗੱਲ ਆ।
ਸਹੀ ਗੱਲ ਆ ਨਾ?
ਬਹੁਤ ਸਾਥ ਦੇਣ
ਤੇ ਬੜਾ ਮਜ਼ਾ ਆਉਂਦਾ, ਸੱਚੀ ਗੱਲ ਆ, ਕੰਮ ਕਰਨ ਦਾ ਵੀ। ਤੇ ਭੈਣ ਭਰਾ ਕਈ ਕਹਿੰਦੇ ਆ ਕਿ ਜਿਹੜੀ ਤੁਸੀਂ ਵੀਡੀਓ ਨਹੀਂ ਨਾ ਪਾਉਂਦੇ ਹੈਗੇ, ਸਾਨੂੰ ਸਭ ਤੋਂ ਵੱਧ ਖਿਝ ਹੀ ਉਦੋਂ ਚੜ੍ਹਦੀ ਆ। ਪਰ ਕੀ ਕਰੀਏ, ਕਈ ਵਾਰੀ ਮਜਬੂਰੀਆਂ ਇਹ ਹੋ ਜਾਂਦੀਆਂ ਕਿ ਬੱਚੇ ਛੋਟੇ ਆ, ਠੀਕ ਨਹੀਂ ਹੁੰਦੇ, ਤਾਂ ਕਰਕੇ ਸਾਡੀਆਂ ਵੀਡੀਓ ਮਿਸ ਹੋ ਜਾਂਦੀਆਂ। ਉਹਦੇ ਲਈ ਅਸੀਂ ਮਾਫੀ ਮੰਗਦੇ ਆ ਸਾਰੇ ਜਾਣੇ।
ਥੋੜੇ ਜਿਹਾ ਕੰਮ ਧੰਦੇ ਵਿੱਚ ਉਹਦੇ ਵਾਸਤੇ ਸੌਰੀ ਮੰਗਦੇ ਹਾਂ।
ਚਾਹੁੰਦੇ ਤੇ ਨਹੀਂ ਅਸੀਂ ਵੀ ਵੀਡੀਓ ਮਿਸ ਹੋਣ, ਪਰ ਹੁਣ
ਅਸੀਂ ਨਹੀਂ ਚਾਹੁੰਦੇ,
ਨਾਲੇ ਪਰਿਵਾਰ ਦੇ ਵਿੱਚ ਫਿਰ ਕੋਈ ਨਾ ਕੋਈ ਕੰਮ ਆ ਹੀ ਜਾਂਦਾ ਹੈ।
ਮਜਬੂਰੀ ਕਿਸੇ ਵੇਲੇ। ਹਾਂਜੀ।
ਹਾਂਜੀ ਹਾਂਜੀ,
ਬਾਕੀ ਤੁਹਾਨੂੰ ਦੱਸਾਂਗੇ ਇੱਕ ਹੋਰ ਸਰਪ੍ਰਾਈਜ਼।
ਸਰਪ੍ਰਾਈਜ਼ ਕਹਿ ਸਕਦੇ ਆ ਅਸੀਂ। ਚਲੋ ਮਹਾਰਾਜ ਕਰੇ ਉਹ ਸਰਪ੍ਰਾਈਜ਼ ਸਾਡਾ ਵਧੀਆ ਵਧੀਆ ਆਵੇ ਤੇ ਤੁਹਾਡੇ ਅੱਗੇ ਵਧੀਆ ਵਧੀਆ ਸਰਪ੍ਰਾਈਜ਼ ਰੱਖਾਂਗੇ, ਹਨਾ?
ਹਾਂਜੀ
ਤੇ ਚਲੋ ਛਕੀਏ ਚਾਹ ਪਾਣੀ ਵੀ।
ਹਾਂਜੀ,
ਹਾਂਜੀ।
ਚਲੋ।
ਬਾਕੀ ਏਦਾਂ ਹੀ ਪਿਆਰ ਦਿੰਦੇ ਰਹੋ ਸੋਨੂ ਵੀਰ ਨੂੰ ਤੇ ਜੀਤਾ ਭਾਬੀ ਨੂੰ ਬਹੁਤਾ ਬਹੁਤਾ, ਕਿਉਂਕਿ ਜਦੋਂ ਆਪਾਂ ਇਹਨਾਂ ਦੇ ਮੂੰਹ ਤੇ ਸਮਾਈਲ ਵੇਖਦੇ ਆ ਨਾ ਤੇ ਸਾਨੂੰ ਸੱਚੀ ਬੜੀ ਖੁਸ਼ੀ ਹੁੰਦੀ ਆ।
ਏਦਾਂ ਪਿਆਰ ਦਿੰਦੇ ਨੇ ਤੇ ਅਸੀਂ ਇਹਨਾਂ ਨੂੰ ਲੁੱਟ ਲੁੱਟ ਕੇ ਖਾਂਦੇ ਰਹੀਏ।
ਹਾਂ,
ਨਹੀਂ, ਉਹ ਗੱਲ ਕਰਤੀ ਭਰਾ।
ਕਰਤੀ ਆ।
ਹਾਂ, ਨਹੀਂ ਨਹੀਂ, ਕਰ ਦੋ ਤੁਸੀਂ ਵੀ।
ਤੂੰ ਤੇ ਯਾਰ ਸਾਡੀ ਗੱਲ ਖੋਲੀ ਆ।
ਬਾਕੀ ਆ ਵੇਖੋ,
ਇਹ ਸਾਡਾ ਹੁਣ ਇੱਕ ਨਾ ਵਧੀਆ ਲੱਗਦਾ ਸਾਨੂੰ ਬੋਲਣਾ, ਗੁੱਸਾ ਨਾ ਕਰਿਓ ਜਿਹੜੇ ਵੀ ਭੈਣ
ਤਕੀਆ ਕਲਾਮ ਬਣ ਗਿਆ।
ਡਾਇਲੋਗ ਬਣ ਗਿਆ ਸਾਡਾ।
ਭਰਾ,
ਆਹ ਡਾਇਲੋਗ ਜਿਹਾ ਬਣ ਗਿਆ
ਬਾਕੀ ਮੈਂ ਤੁਹਾਨੂੰ ਦੱਸ ਦਿੰਦੀ ਆ,
ਵਧੀਆ ਲੱਗਦਾ।
ਇਹ ਅਸੀਂ ਗੁੱਸੇ 'ਚ ਥੋੜੀ ਕਹਿੰਦੇ ਆ।
ਆਹ ਵੇਖੋ ਆਪਣੀ ਪ੍ਰਮੋਸ਼ਨ ਨਾਲ ਦੀ ਨਾਲ ਕਰਦੇ ਨੇ।
ਹਾਂ, ਮੈਂ ਲਿਖਿਆ ਵਾ।
ਤੁਸੀਂ ਨੇ ਕਿਹਾ ਆ?
ਹਾਂ, ਜਗੀਰਦਾਰ।
ਠੀਕ ਆ।
ਐਰਕਾ ਜਗੀਰਦਾਰ ਚਾਲੂ ਕੀਤੀ ਤੇ ਮਗਰ ਸਟicker ਲਵਾ ਲੈਣਾ ਜਗੀਰਦਾਰ ਵਾਲਾ, ਠੀਕ ਆ?
ਵਾਕਈ, ਪਰ ਲਿਆਉਣੀ ਸਕੋਰਪੀਓ।
ਗਾੜੀ ਵੀ ਨਹੀਂ, ਪਹਿਲਾਂ ਆਲਟੋ ਦਾ ਕੰਮ ਚਾਲੂ ਕਰਾਂਗੇ, ਮਗਰ ਵੀ ਤੇ ਗਾੜੀ ਵੀ,
ਹਾਂ, ਆਲਟੋ ਤਾਂ ਕਰਨਾ ਵਾ। ਆਹ ਸੋਚ ਫਨੀ ਬਣਾਉਣੀ ਹੈ ਹੈ, ਅੱਗੇ ਵੀ ਤੇ
ਮਾੜਾ ਜੀ
ਬਾਹਰ ਜਗੀਰਦਾਰ।
ਗਾੜੀ ਵੀ।
ਦੋ ਜਗੀਰਦਾਰ ਦੇ ਬੋਰਡ ਇਹਦੇ ਲਵਾਉਣੇ ਆ, ਠੀਕ ਆ? ਹੋ ਸਕਦਾ ਨੰਬਰ ਪਲੇਟ ਦੀ ਥਾਂ ਜਗੀਰਦਾਰ ਵਾਲੀ ਬਣਾ ਲਾਂਗੇ, ਖੋਲ ਲਿਆ ਕਰਾਂਗੇ, ਲਾ ਲਿਆ ਕਰਾਂਗੇ,
ਹਾਂ, ਉਹ ਵੀ ਠੀਕ ਹੈ।
ਮੰਨਤ ਹੋਣੀ ਕਿੱਥੇ ਆ?
ਹਨਾ?
ਮੰਨਤ ਗਈ ਆ।
ਚਲੋ ਚਲੋ, ਛਕੀਏ ਕੋਈ ਚਾਹ ਪਾਣੀ।
ਭਾਂਡੇ ਮਾਂਜਣ ਡਿਆ।
ਦੋ ਦੋ ਜਾ, ਬੜੀ ਬੜੀ ਭੁੱਖ ਲੱਗੀ, ਸਹੀ ਗੱਲ ਆ।
ਚਲੋ ਜੀ, ਚਲੋ ਚਲੋ, ਵੈਰੀ ਗੁੱਡ। ਸਾਰੇ ਆਪੋ ਆਪਣੀ ਕੰਮੀ ਲੱਗ ਗਏ ਆ ਵੱਡੇ ਗੱਲਾਂ ਨੂੰ। ਉਹ ਗੁਰਮੇਹਰ ਲੱਗ ਗਈ ਉਧਰ, ਨਿਸ਼ਾਨੇ ਲਾਉਣ ਡਿਆ ਵੀ ਹੈ।
ਇੱਧਰ ਨੀਚੇ।
ਤੇ ਇੱਧਰ ਇਹਨਾਂ ਦੋਵਾਂ ਦਾ ਇੱਕੋ ਕੰਮ ਬਸ ਆਹੋ ਹੀ। ਚੱਲ ਤੇ ਆਹ ਸੈਬੂ ਜਿਹੜਾ ਵਾ ਇਕੱਲਾ, ਸੈਬੂ ਨਹੀਂ ਕੋਈ ਖੇਡਣਾ ਤੇਰੇ ਨਾਲ ਹੈ? ਚਲ ਆ ਤੂੰ ਮੇਰੇ ਨਾਲ, ਮੈਂ ਹੀ ਖੇਡਦੇ ਆ। ਆ ਜਾ, ਭੱਜ ਗਿਆ, ਜੱਫੀ ਪਾ ਦੇ, ਭੱਜ ਗਿਆ। ਆ ਜਾ ਆ ਜਾ ਆ ਜਾ ਆ ਜਾ ਆ ਜਾ, ਭੱਜ ਕੇ ਜੱਫੀ ਪਾ ਦੇ। ਆ ਜਾ, ਨਹੀਂ ਹੋਣਾ। ਚਲੋ ਦੀਦੀ ਲਾਗੇ ਚੱਲ ਫਿਰ ਖੇਡ। ਉਹ ਡਈ, ਉਹਦੇ ਲਾਗੇ ਚੱਲ ਜਾ ਦੀਦੀ ਲਾਗੇ, ਆਹ ਵੇ ਖੇਡਣ ਡਈ। ਆ ਗਏ ਜੀ ਚਾਚਾ ਚਾਚੀ ਹੁਣੇ ਵੀ।
ਇੱਧਰ ਵੇਖ ਤੂੰ ਡਾਂਸ ਗੁਰਮੇਹਰ ਦਾ
ਹਾਏ ਗਾਹ, ਬੜਾ ਸੋਹਣਾ ਕਰਦੀ ਡਾਂਸ, ਇੰਨਾ ਸੋਹਣਾ ਡਾਂਸ ਕਰਦੀ ਹੈ ਨਾ ਇਹ।
ਆਓ ਜੀ, welcome ਜੀ, Welcome.
ਪੇ ਕਰਿਓ ਡਾਂਸ, ਕਰਿਓ ਲਿਆ ਕੇ। Sat Sri ਅਕਾਲ ਜੀ।
ਆਓ ਜੀ, ਆਓ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਆ ਜਿਓ, ਆ ਜਿਓ, ਹੋ ਗਏ ਜੇ ਅੰਕਲ ਜੀ, ਆ ਜਿਓ।
ਆਓ ਜੀ ਸਾਹਿਬ ਜੀ, ਬੈਠੋ ਸਰਦਾਰ ਸਾਹਿਬ।
ਗਵੇ ਪੇ ਕਰਾਂਗੇ ਵਾਂਗੂ ਜੰਪਿੰਗ ਕਰੋ।
ਡਾਂਸਿੰਗ ਕਰ ਦੋ।
ਚੱਲ ਗੁਰਮੇਹਰ।
ਕਰੀ ਕਰ ਪੇ ਜੰਪਿੰਗ ਕਰ ਦੋ, ਕਿੱਦਾਂ ਕਰਦਾ ਸੀ ਅੱਗੇ ਜੰਪਿੰਗ।
ਰਿੱਧੀ ਇੱਥੇ ਆ ਜਾ, ਰਿੱਧੀ ਇੱਧਰ ਪਿੱਛੇ ਹੋ।
ਹਾਏ ਹਾਏ,
ਤੁਸੀਂ ਲੇਟ ਹੋ ਗਏ ਜੇ?
ਨਹੀਂ, ਅਸੀਂ ਤਾਂ ਤੁਹਾਨੂੰ ਉਡੀਕਣ ਡੇ, ਵੇਟ
ਇਹਨਾਂ ਦੀ ਬੱਸ ਲੇਟ ਆਈ।
ਬੱਸ ਲੇਟ ਆਈ ਹੈ?
ਬੱਸ ਲੇਟ ਹੋ ਗਈ
ਤੁਸੀਂ ਪਹਿਲਾਂ ਆ ਜਾਂਦੇ।
ਬੱਸ ਤੁਰੇ ਤਾਂ ਟਾਈਮ ਨਾਲ ਹੀ ਆ।
ਅੱਛਾ।
ਬੱਸ ਨਹੀਂ ਮਿਲੀ
ਬੱਸ ਨੇ ਲੇਟ ਕਰਤਾ।
ਬੱਸ ਲੇਟ ਕਰਤਾ।
ਮੈਚਿੰਗ ਵੇਖਿਓ।
ਆਹੋ।
ਪੈਂਟਾਂ ਵੀ ਇੱਕੋ ਜਿਹੀਆਂ ਤੇ ਪੱਲੇ ਪੱਗਾਂ ਨੂੰ।
ਤੁਹਾਡੀ ਪ੍ਰੀਤੀ ਦੀ ਕਿੱਦਾਂ?
ਚਾਚੇ ਤਾਏ ਦੀਆਂ ਕੁੜੀਆਂ ਹੀ ਆ।
ਅੱਛਾ ਅੱਛਾ, ਪ੍ਰੀਤੀ ਨਾਲ ਠੀਕ।
ਮੈਂ ਪੱਗ ਤੇ ਕੱਪੜੇ ਟੀ-ਸ਼ਰਟ ਪਾ ਲਈ।
ਹਾਂ, ਵਾਕਈ ਸਹੀ ਗੱਲ ਹੈ।
ਆਹੋ, ਤੁਹਾਡੀ ਵੀ ਕਾਲੀ ਆ।
ਆਹ ਇੱਕ ਮੈਡਮ ਵਿੱਚ ਇਕੱਲੀ ਹੈ।
ਇਹ ਵੱਖਰੀ ਹੈ।
ਆਪ ਨੂੰ ਮਿਲ ਗਿਆ ਜੌਂਡੀਅਰ। ਚੱਲ ਕੇ ਬਣ ਗਈ ਗੱਲ। ਚੱਲ ਬਹਿ ਜਾ ਉੱਤੇ, ਬਹਿ ਜਾ ਤੇ।
ਇੱਧਰ ਆਓ, ਆਓ, ਮਾਮਾ ਜੀ ਨੂੰ ਬੋਲੋ।
ਆ ਹੀ ਗਿਆ, ਹੈਲਪ ਕਰਾਉਣਾ ਹੈ ਹਰ ਵਾਰ ਦੀ ਤਰ੍ਹਾਂ। ਪੁੱਤ, ਕੀ ਖਾਣਾ ਤੂੰ?
ਆਂਦੀ ਸਟ੍ਰਾਬੇਰੀ ਖਾਣਾ ਹੈ, ਉਹ ਜਿਹੜੀਆਂ।
ਆ ਲਈਆਂ ਲੈ ਲਾ, ਲੈ ਲਾ, ਫੜ ਲਾ।
ਭਾਬੀ ਪ੍ਰੀਤੀ ਗੁਰਮੇਹਰ ਆ ਕੇ ਕਹਿੰਦੀ, "ਮੰਮਾ, ਮੁਝੇ ਜੇ ਵਾਲਾ ਖਾਣਾ ਹੈ, ਸਟ੍ਰਾਬੇਰੀ ਖਾਣਾ ਹੈ।"
ਮੈਂ ਕਿਹਾ ਮੈਂ ਵੀ ਕੁਝ ਕਰਾ ਲਾਂ, ਫੇਰ ਕਹਿਣਗੀਆਂ।
ਤੈਨੂੰ ਕਿਹਨੇ ਆਖਿਆ ਪਹਿਲਾਂ ਖਾ ਤੂੰ?
ਆ ਜਾ, ਆ ਜਾ, ਆ ਜਾ, ਮੈਂ ਤੇਰੇ ਲਈ ਤਵਾ ਧਰਤਾ, ਵੇਖ ਲੈ ਗਰਮ ਹੋਣ ਡਿਆ।
ਇੱਧਰ ਆ ਫਿਰ।
ਦੋ ਤਵੇ ਧਰਤੇ ਆ ਮੈਂ। ਮੈਂ ਉਨੀ ਛੇਤੀ ਹੋ ਜਾਏਗੀ, ਮੈਨੂੰ ਪਤਾ ਸੀ ਵੀ ਆਣ ਕੇ ਲੱਗ ਹੀ ਪੈਣਾ ਤੁਸੀਂ, ਮੈਂ ਇਸੇ ਕਰਕੇ ਤਿਆਰੀ ਕਰਕੇ ਰੱਖੀ ਸੀ ਦੋਵਾਂ ਤਵਿਆਂ ਦੀ।
ਹੋਰ ਆਪ ਹੀ ਖਾਣਾ ਵਾ।
ਆਪ ਹੀ ਖਾਣਾ ਤੇ ਆਪ ਹੀ ਬਣਾਉਣਾ ਵਾ।
ਹਾਂਜੀ, ਰੋਟੀ ਖਾਣੀ ਆ?
ਆ ਹੀ ਲੈ ਪਈ।
ਹਾਂਜੀ ਹਾਂਜੀ, ਬਸ ਆ ਵੇਖੋ।
ਕੀ ਲੈਣਾ ਤੂੰ ਓਏ?
ਗਰਮ ਗਰਮ ਮੈਂ ਲਾਉਣ ਲੱਗੀ, ਫੇਰ ਮੈਂ ਕਿਹਾ ਚੱਲ ਗਰਮ ਗਰਮ ਲੱਥੇਗੀ।
ਓਏ।
ਹਾਏ, ਹੱਥ ਨਾ ਵਿੱਚ ਆ ਜੇ ਪੁੱਤ, ਹੱਥ ਨਾ ਆ ਜੇ।
ਕੀਤੀ ਬਹੁਤ ਸਿਆਣੀ ਵੇ, ਰੋਟੀਆਂ ਵਰਤਾਉਣ ਵੀ ਡੈ ਪਈ ਐ।
ਤਾਂ ਨਹੀਂ ਦੇਖਿਆ।
ਹਾਂ।
ਆਪੋ ਰੋਟੀ ਆਪੋ।
ਲੈ, ਇਹਦਾ ਕੰਮ ਠੀਕ ਆ।
ਮੈਂ ਸਵੇਰੇ ਸੱਤੇ ਰੋਟੀ ਖਾ ਲਈ ਸੀ, ਮੈਨੂੰ ਭੁੱਖ ਬੜੀ ਲੱਗੀ ਸੀ। ਮੈਂ ਕਿਹਾ ਕੋਈ ਗੱਲ ਨਹੀਂ, ਇਹਨਾਂ ਨੇ ਆਪੇ।
ਮੈਂ ਤਾਂ ਆਖਿਆ ਸੇਵਾ ਕਰਨ ਲੱਗੀ ਉਰੇ।
ਸੇਵਾ ਸੁਵਾ ਤੁਹਾਨੂੰ ਪਤਾ ਹੀ ਆ।
ਚਲੋ ਜੀ, ਹੋ ਗਿਆ ਸ਼ੁਰੂ।
ਤੁਹਾਨੂੰ ਕੀ ਲੱਗਦਾ?
ਮੈਨੂੰ ਤੇ ਇਹ ਲੱਗਾ ਵੀ ਮੈਂ ਕਿਹਾ ਵੀ ਲੱਗੀ ਆ ਵਰਤਾਉਣ ਮਿੰਟੋ ਮਿੰਟੀ।
ਤੁਹਾਨੂੰ ਕੀ ਲੱਗਦਾ, ਜਿੰਨੀ ਮੈਂ ਕੈਮਰੇ ਦੇ ਸਾਹਮਣੇ ਚੰਗੀ ਉਨੀ ਚੰਗੀ ਹੋਊਂਗੀ?
ਸ਼ੱਕ ਆ ਕੋਈ?
ਚਲਾਕ।
ਚਲਾਕ ਆ। ਚੱਲ ਸਾਡੀ ਮਾਂ ਨੂੰ ਮਿਲ ਜਾਣੀ ਆਈ ਨਹੀਂ ਵਾਰੀ। ਸਵਾਦ ਬਣੀ ਖੁੰਬਾਂ ਵਾਲੀ ਮਿਕਸ ਜਿਹਦਾ ਸਬਜ਼ੀ ਸਵਾਦ ਬਣੀ ਆ।
ਸਬਜ਼ੀ ਤੇ ਬਹੁਤ ਟੇਸਟੀ ਬਣੀ ਤੇ ਵੇਖਣ ਨੂੰ ਵੀ ਐਵੇਂ ਲੱਗਣਾ ਜਿੱਦਾਂ ਹਲਵਾਈਆਂ ਵਾਲੀ ਸਬਜ਼ੀ ਹੁੰਦੀ, ਖਾ ਕੇ ਵੇਖਿਓ ਤੁਸੀਂ।
ਸਹੀ ਗੱਲ ਲੱਗਣੀ
ਹਨਾ ਲੱਗਣੀ ਨਾ ਮਿਕਸ ਸਬਜ਼ੀ। ਮੈਂ ਜਦੋਂ ਵੀ ਕਿਤੇ ਵਿਆਹ ਜਾਂਦੀ, ਤੁਸੀਂ ਵੀ ਸ਼ਾਇਦ ਇਦਾਂ ਹੀ ਕਰਦੇ ਹੋ।
ਇਹੋ ਮਿਕਸ ਹੀ, ਹਾਂ।
ਜਦੋਂ ਵੀ ਕਿਤੇ ਵਿਆਹ ਜਾਣਾ, ਕੋਈ ਸਬਜ਼ੀ ਨਹੀਂ ਖਾਣੀ, ਸਿਰਫ ਮਿਕਸ ਸਬਜ਼ੀ, ਇੱਕ ਨਾਨ ਵਾਲੀ ਜਿਹੜੇ ਹੁੰਦੇ ਫੁਲਕੇ, ਉਹ ਤੇ ਮਿਕਸ ਸਬਜ਼ੀ, ਬਸ ਇਹੋ ਹੀ ਲੈਣੀ ਹੁੰਦੀ। ਤੇ ਅੱਜ ਮੈਂ ਘਰੇ ਬਣਾ ਲਈ, ਮੈਂ ਪਹਿਲੀ ਵਾਰੀ ਬਣਾਈ ਆ ਮਿਕਸ, ਨਹੀਂ ਕਦੀ ਬਣਾਈ।
ਖਾਣੇ ਆ।
ਪਹਿਲੀ ਟਰਾਈ ਕੀਤੀ, ਪਰ ਬੜੀ ਟੇਸਟ ਬਣੀ ਹੈ, ਲੱਗਾ ਹੀ ਕੰਮ ਹੋਏਗਾ।
ਝੂਠ ਬੋਲਣ ਨਹੀਂ ਨਾ ਡਿੱਪਣ ਲੱਗੀ ਸਾਰੀ।
ਝੂਠ ਨਹੀਂ, ਖਾ ਕੇ ਵੇਖਿਓ ਤੁਸੀਂ।
ਰੋਟੀ ਪਾਣੀ ਖਾ ਲਿਆ, ਹੁਣ ਹੋ ਗਏ ਆ ਗੱਪਾਂ ਦੁਆਲੇ।
ਲੱਗਣ ਡਿਆ ਜਿੱਦਾਂ ਪੁਰਾਣਾ ਵਿਆਹ ਆਇਆ ਹੁੰਦਾ।
ਵਿਆਹ ਦਾ ਹਿਸਾਬ ਹੋ ਗਿਆ ਕਿ।
ਮੇਲ ਬੈਠਾ ਹੁੰਦਾ, ਸਹੀ ਗੱਲ ਆ।
ਹੈਨਾ, ਏਦਾਂ ਪਹਿਲਾਂ ਮੇਲ ਬੈਠਾ।
ਇੰਨੇ ਵਿਹਲੇ ਹੋ ਕੇ ਤੇ ਅੱਜ ਕੱਲ ਜਿਹੜੇ ਵਿਆਹ ਸ਼ਾਦੀਆਂ ਵਾ ਉਹਨਾਂ ਦੇ ਵਿੱਚ ਵੀ ਨਹੀਂ ਬਹਿੰਦੇ ਮੈਨੂੰ ਲੱਗਦਾ ਰਿਸ਼ਤੇਦਾਰ।
ਓਏ ਬੈਠਾ ਪੂਰੀ ਆ ਵੇਲ, ਪੂਰਾ ਲੱਗਾ ਆ ਮੇਲ।
ਆਹ ਬਹਾਨਾ ਜਿਹਾ ਹੁੰਦਾ ਨਾ, ਰੋਟੀ ਪਾਣੀ ਦੇ ਬਹਾਨੇ ਤੁਸੀਂ ਬਹਿ ਕੇ ਉਹਦਾ ਚਲੋ ਚਲੋ ਕੀਤੀ ਹੁੰਦੀ, ਛੇਤੀ ਵੀਡੀਓ ਬਣਾ ਦਿਓ। ਆ ਵੀ ਚਲੋ ਚਲੋ ਹੀ ਹੁੰਦੀ ਆ ਵੀ ਛੇਤੀ ਵੀਡੀਓ ਬਣਾ ਲਓ।
ਅੱਗੇ ਉਹ ਗੱਲ ਕਰਨੇ ਨਾ ਵੀ ਹਨਾ ਵੀ ਅੱਜ ਹੀ ਬਹਿਣ ਲੱਗੇ ਆ ਵਿਹਲੇ ਨਹੀਂ ਤੇ।
ਬੜੇ ਦਿਨਾਂ ਬਾਅਦ ਹੋ ਗਿਆ ਇਸ ਗੱਲ ਨੂੰ।
ਉਤਰਾਂ ਤੇ ਕਿਸੇ ਘਰ ਰਾਤ ਨੂੰ ਪ੍ਰਾਹੁਣਾ ਨਹੀਂ ਰਹਿੰਦਾ। ਕੋਈ ਪ੍ਰਾਹੁਣਾ ਰਹਿੰਦਾ ਕਿਸੇ ਦੇ ਘਰ ਰਾਤ ਨੂੰ?
ਨਾ, ਹੁਣ ਨੀ ਕੋਈ ਰਹਿੰਦਾ।
ਕੋਈ ਨਹੀਂ ਰਹਿੰਦਾ। ਆਉਂਦਾ
ਹੁਣ ਤੇ ਉਂਝ ਪੇਟੀਆਂ ਤੇ ਰਜ਼ਾਈਆਂ ਨੂੰ
ਆਉਂਦਾ ਠੰਡਾ ਪੀ ਕੇ ਕਹਿੰਦਾ ਮੈਂ ਚੱਲਿਆ।
ਉਹਨੂੰ ਤਾਂ ਸਾਲ ਬਾਅਦ ਸੁਕਾਈ ਦਾ ਹੀ ਆ ਸਿਰਫ, ਧੁੱਪ ਲਵਾਈ ਦੀ ਆ।
ਸਿਰਫ ਸੁਕਾਈ ਦਾ ਹੀ ਆ ਵਾਕਈ।
ਹੁਣ ਸਿਰਫ ਮਾਵਾਂ ਤੇ ਧੀਆਂ ਦਾ ਰਾਤ ਦਾ ਰਹਿਣ ਦਾ ਰਿਸ਼ਤਾ ਆ, ਹੋਰ ਕਿਸੇ ਦਾ ਨਹੀਂ। ਉਹ ਵੀ ਕੁੜੀਆਂ ਹੀ ਆ ਕੇ ਰਹਿੰਦੀਆਂ, ਮਾਵਾਂ ਨਹੀਂ।
ਸਹੀ ਗੱਲ।
ਕੁੜੀਆਂ ਤੇ ਮੈਂ ਕਿੰਨੀ ਕੁ ਜਾਂਦੀ ਆ।
ਨਹੀਂ, ਮੇਰੀ ਗੱਲ ਸੁਣੋ ਹੁਣ।
ਮੈਂ ਵੀ ਜਾਂਦੀ ਆ।
ਅੱਗੇ ਅੱਗੇ
ਤੂੰ ਤੇ ਹੁਣ ਸਾਡੀ ਹੋ ਗਈ ਆ ਨਾ, ਇਹ ਕਰਕੇ ਤੂੰ ਜਾਵੇਂ।
ਹੁਣ ਗਾਂਹ ਗਾਂਹ ਰਿਸ਼ਤੇ ਖਤਮ ਹੋਈ ਜਾਂਦੇ, ਭੂਆ ਵਾਲੇ, ਮਾਸੀ ਵਾਲੇ, ਚਾਚੇ ਵਾਲੇ, ਤਾਏ ਵਾਲੇ ਤੇ ਰਹਿਣਾ ਕਿੰਨੇ ਆ?
ਆਹੋ, ਪਹਿਲਾਂ ਵਿਆਹਾਂ 'ਚ 10-10 ਦਿਨ ਰੌਣਕ ਲੱਗੀ ਰਹਿੰਦੀ।
ਭੂਆ ਆਉਂਦੀਆਂ ਹੁੰਦੀਆਂ ਸੀ, ਮਾਸੀਆਂ ਆਉਂਦੀਆਂ ਸੀ।
ਮੈਨੂੰ ਅੱਜ ਵੀ ਚੇਤਾ ਵਾ।
ਨਹੀਂ, ਹੁਣ ਤਾਂ ਜਿਹੜੇ ਹੁੰਦਾ ਸਿੱਧਾ ਪੈਲਸ ਜੀ ਆ ਜਾਂਦਾ ਵਾ ਤੇ ਉੱਥੋਂ ਘਰ ਚੱਲ ਜਾਂਦਾ ਤੇ ਆਏ ਕਿਹੜਾ।
ਮੇਰੀਆਂ ਵਾ ਸੱਤ ਮਾਸੀਆਂ ਵਾ, ਅੱਠਵੀਂ ਮੇਰੀ ਮੰਮੀ, ਤੇ ਮੰਮੀ ਹੁੰਦੀ ਸੀ ਸਾਰਿਆਂ ਤੋਂ ਛੋਟੀ, ਤੇ ਸੁੱਖ ਨਾਲ ਅਸੀਂ ਸੱਤਾਂ ਮਾਸੀਆਂ ਦੇ ਨਿਆਣਿਆਂ ਦੇ ਪ੍ਰੋਗਰਾਮ ਵੇਖੇ ਆ। ਤੇ ਅਸੀਂ ਚੱਲ ਜਾਣਾ 10-10 ਦਿਨ ਪਹਿਲਾਂ ਹੀ ਬੈਗ ਤੁੰਨ ਕੇ, 8-8 ਦਿਨ ਵਿਆਹ ਵੇਖ ਕੇ ਫੇਰ ਆਉਣਾ, ਤੇਲ ਵਾਲੇ ਦਿਨ ਤੋਂ ਪਹਿਲਾਂ ਹੀ ਚੱਲ ਜਾਣਾ।
ਅੱਜ ਕੱਲ ਮਾਸੀ ਇੱਕ ਇੱਕ ਅਵਲ ਤੇ
ਹਾਂ।
ਮਾਸੀ ਥੋੜਾ ਜਿਹਾ ਟਾਈਮ ਆ ਵੀ ਤਾਏ ਦਾ, ਚਾਚੇ ਦਾ, ਮਾਸੀ ਦਾ, ਹਨਾ?
ਭੂਆ ਦਾ।
ਨਹੀਂ, ਭੂਆ ਦਾ ਤਾਂ ਨਹੀਂ ਕਹਿ ਰਹੇ, ਚਲੋ
ਭੂਆ ਵੀ ਘੱਟ ਹੀ, ਜੇ ਹੁਣ ਦੋ ਮੁੰਡਿਆਂ ਨੇ ਇੱਕ ਮੁੰਡਾ ਹੋਏ ਤੇ ਫਿਰ ਭੂਆ ਦਾ।
ਮੇਰੀ ਗੱਲ ਸੁਣੋ, ਦੱਸੋ ਸਭ ਤੋਂ ਤੁਸੀਂ ਸਭ ਤੋਂ ਲੰਮਾ ਵਿਆਹ, ਮਤਲਬ ਜਿਹੜਾ ਹੁਣ ਲਾਸਟ ਜਿਹੜਾ ਵਿਆਹ ਕਿਹਦਾ ਵੇਖਿਆ ਵਾ?
ਪਰ ਫਿਰ ਵੀ-
ਮੈਂ ਸਭ ਤੋਂ ਲੰਮਾ ਵਿਆਹ ਜਿਹੜਾ ਲਾਸਟ ਆਪਣਾ ਵੇਖਿਆ ਵਾ, ਉਹ ਆਪਣੇ ਨਿੱਕੇ ਮਾਮੇ ਦਾ ਵੇਖਿਆ। ਮੈਂ ਉਦੋਂ ਮੇਰੇ ਹਿਸਾਬ ਨਾਲ ਪੰਜਵੀਂ ਛੇਵੀਂ ਚ ਸੀ। ਉਸ ਤੋਂ ਬਾਅਦ ਚ ਮੈਂ ਕੋਈ ਏਡਾ ਲੰਮਾ ਵਿਆਹ ਨਹੀਂ ਵੇਖਿਆ।
ਮੈਂ ਤੇ ਮੋਨੂ ਦਾ ਹੀ।
ਖਤਮ ਹੋ ਗਿਆ ਸਾਰਾ ਕੁਛ।
ਮੋਨੂ ਵਾਲਾ
ਵਿਆਹ ਕਦੇ ਵੇਖਣਾ, ਸਿੱਧੇ ਪੈਲਸ 'ਚ ਚੱਲ
ਉਹ ਹੀ ਨਾ, ਪੈਲਸ ਚ ਜਾ ਕੇ ਘਰ
ਉੱਥੋਂ ਘਰ ਕਦੇ ਉੱਥੋਂ ਘਰ, ਉੱਥੋਂ ਘਰ।
ਜੀਤਾ ਕਹਿੰਦੀ
ਜੀਤਾ ਭਾਬੀ ਦੀ ਗੱਲ।
ਕੀ ਆਂਦੀ ਏ?
ਕਹਿੰਦੀ ਮੈਂ ਤਾਂ ਸਾਰਾ ਲੰਮਾ ਵਿਆਹ ਆਪਣਾ ਹੀ ਵੇਖਿਆ।
ਲੰਬਾ ਵਿਆਹ ਆਪਣਾ ਵੇਖਿਆ, ਕਿਉਂਕਿ ਹੁਣ ਜਦੋਂ ਮੇਰੇ ਪਿੰਡ ਵਾਲ ਕਿਤੇ ਵਿਆਹ ਹੁੰਦਾ ਵਾ ਤੇ ਇਹ ਘਰੇ ਹੁੰਦੇ ਆ ਨਿਆਣੇ ਦੇ ਲਾਗੇ, ਤੇ ਮੈਂ ਇਕੱਲੀ ਜਾਂਦੀ ਆ ਸਾਤ ਦਿਨ ਤੇ ਜਾਂ ਰਾਤ ਤੇ ਵਿਆਹ ਵੇਖ ਕੇ ਗਾਂਹ ਆ ਜੀਦਾ। ਇੱਧਰ ਹੋਏ ਤੇ ਇੱਧਰ ਵੀ ਅਸੀਂ ਸਾਤ ਦਿਨ ਤੇ ਜਾਂਦੇ, ਵਿਆਹ ਵੇਖ ਕੇ ਗਾਂਹ ਆ ਜੀਦਾ।
ਤੇਰੀਆਂ ਤਿੰਨ ਜ਼ਿੰਮੇਵਾਰੀਆਂ ਵਾ।
ਜ਼ਿੰਮੇਵਾਰੀ ਇਹ ਆ ਵੀ ਵਿਆਹ ਵੇਖਣ ਦਾ
ਇੱਕ ਹੋਰ ਵੀ ਪਤਾ ਕੀ ਆ, ਮੁੱਕਦਾ ਜਾਂਦਾ ਵਾ ਰਿਵਾਜ। ਹੁਣ ਕੀ ਕਰਦੇ ਆ, ਜਿੱਥੇ 3 ਦਿਨਾਂ ਦਾ ਅਖੰਡ ਪਾਠ ਰੱਖੀਦਾ ਨਾ, ਉੱਥੇ ਇੱਕ ਦਿਨ ਦਾ ਕਰ ਦਿੱਤਾ, ਉਹ ਵੀ 1 ਘੰਟੇ ਦਾ। ਪਹਿਲਾਂ ਹਰ ਕੋਈ ਵਿਆਹ ਜਿਹੜਾ ਸੀ 3 ਦਿਨ ਪਾਠ ਕਰਾ ਕੇ ਫੇਰ ਭੋਗ ਪਾਉਂਦੇ ਹੁੰਦੇ ਸੀ, ਹਨਾ?
ਜਿੱਦਣ ਤੇਲ ਚੜਦਾ ਸੀ ਉਦਣ ਹੀ ਆ ਜਾਂਦਾ
ਮਹਾਰਾਜ ਦੀ ਹਜ਼ੂਰੀ ਦੇ ਵਿੱਚ। ਹੁਣ ਸਾਰਾ ਕੁਝ ਬਦਲ ਗਿਆ ਵਾ।
ਨਾਲੇ ਹੁਣ ਪੈਲਸ ਜੇ ਹੋ ਗਏ ਨਾ, ਅੱਗੇ ਘਰਾਂ 'ਚ ਵਿਆਹ ਹੁੰਦਾ ਸੀ।
ਚਲੋ ਫਿਰ ਉੱਠੋ ਪ੍ਰਾਹੁਣੇ ਜਾਓ।
ਚੰਗਾ ਵੀ।
ਬਈ ਚੱਲੀਏ ਫਿਰ।
ਫੇਰ ਤੈਨੂੰ ਇੱਕ ਵਾਰੀ ਸਾਡੇ ਵੱਲੋਂ ਵਧਾਈ ਤੇ ਧੰਨਵਾਦ ਸਾਡੇ ਉਹਨਾਂ ਭੈਣ ਭਰਾਵਾਂ ਦਾ ਜਿਨ੍ਹਾਂ ਤੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਤੇ ਹੁਣ ਮੇਰੇ ਕਹਿਣ ਤੇ ਸਾਰੇ ਜਾਣਿਆਂ ਨੇ ਸਬਸਕ੍ਰਾਈਬ ਕਰ ਦਿਓ।
ਮੰਜੀਆਂ
ਆ ਕਵਲ ਦੀ ਇੱਛਾ ਪੂਰੀ ਕਰ ਦੋ।
ਸਾਰੇ ਘਰੋਂ ਕਰੀ ਜਾਓ, ਸਬਸਕ੍ਰਾਈਬ ਹੋ ਗਿਆ।
ਅਜੇ ਹੁਣੇ ਰਾਤ ਰਹਿਣ ਦੀਆਂ ਗੱਲਾਂ ਕਰਨ ਡੇ, ਕਿੱਡੇ ਕਿੱਡੇ ਵੱਡੀਆਂ ਹੁਣ ਉੱਠ ਵੀ ਖਲੋਤੀ।
ਨਹੀਂ ਨਹੀਂ, ਰਾਤ ਰਵਾਂਗੇ, ਵਿਆਹ ਆ ਜਾਣਾ ਵਾ ਥੋੜਾ ਟਾਈਮ ਬਾਅਦ, ਦੋਵਾਂ ਚੌਹਾਂ ਪੰਜਾਂ ਛੇਆਂ ਸਾਲਾਂ ਨੂੰ। ਮੇਰਾ ਪਹਿਲਾਂ ਹੀ ਅੱਗੇ ਹੀ ਰੌਣਕਾਂ।
ਲੈ, ਇੰਨੀ ਦੂਰ ਦਾ।
ਆ ਜਾਣਾ ਛੇਤੀ ਦੋਵਾਂ ਚੌਹਾਂ ਪੰਜਾਂ ਦੇ।
ਮੈਂ ਸੋਚਣਾ ਵੀ ਕਿ ਮੈਂ ਜਾਵਾਂ ਵਿਆਹ ਅੱਜ
ਤੇ ਫਿਰ ਆਪਾਂ ਸਵੇਰੇ ਆ ਜਾ ਕਰਨਾ, ਸਾਹਮਣੇ ਚੱਲ ਜਾ ਕਰਨਾ।
ਬਸ ਬਸ।
ਇਹ ਆਪਾਂ ਰਿਹਾ ਕਰਾਂਗੇ ਵੀ ਜੀ, ਮੈਂ ਰਹੂੰਗੀ।
ਪੱਕਾ।
ਛੱਡ ਜਾ ਕਰੂੰਗਾ ਮੈਂ, ਟੈਨਸ਼ਨ ਨਹੀਂ ਲੈਣੀ, ਇਹਨੂੰ ਤੇ ਛੱਡ ਜਾ ਕਰੂੰਗਾ।
ਵੇਲ ਲੈਨੇ ਭਲਾ।
ਵੇਖ ਲਓ, ਕਹਿੰਦੇ ਆ ਕਿ ਭੂਆ ਨੂੰ ਛੱਡ ਜੂਗਾ ਤੇ ਫੁੱਫੜ ਨੇ ਨਹੀਂ ਆਉਣਾ, ਫੁੱਫੜ ਆਪਣੇ ਆਕੜ ਵਿਖਾਉਂਦਾ ਪਏ ਹੁਣੇ।
ਮੈਂ ਹੁਣ ਘਰ ਬਾਹਰ ਕੋਈ ਰਾਖੀ ਰੱਖਣ ਵਾਲਾ ਵੀ ਘਰ ਚਾਹੀਦਾ ਕਿ ਨਹੀਂ?
ਤੇ ਜੰਦਰਾ ਤੂੰ ਕਰਦਾ।
ਜਿੰਦਰਾ ਹੋਵੇ।
ਵੇਖ ਲਓ, ਜਵਾਈਆਂ ਨੇ ਜਵਾਈ ਵਾਲੀ ਕਰਤੀ ਨਾ।
ਆਹੋ।
ਕਰਤੀ ਨਾ।
ਆਂਦਾ ਭੂਆ ਗਲੀ ਛੱਡ ਜਾਂਗੇ।
ਮੈਨੂੰ ਮਨਾ ਕੇ ਲਿਆ।
ਤੈਨੂੰ ਕਿੱਦਾਂ ਮਨਾਈਏ, ਦੱਸ ਨਾ। ਨਾ ਤੂੰ ਪੀਣੀ ਹੈ, ਨਾ ਤੂੰ ਖਾਣੀ ਹੈ, ਮਨਾਈਏ ਕਿੱਦਾਂ?
ਉਦਾਂ ਹੀ ਸੁੱਕਾ ਸੁੱਕਾ।
ਸੁੱਕਾ ਸੁੱਕਾ ਹੀ ਰੁੱਸਣ ਨੂੰ ਜੀ ਕਰਦਾ ਦਾ।
ਹੁਣ ਆਪਾਂ ਇੱਕ ਇਹੋ ਜਿਹੀ ਵੀਡੀਓ ਬਣਾਉਣੀ ਆ ਜਿਹਦੇ ਵਿੱਚ ਆਪਾਂ ਪੁਰਾਣੇ ਰਿਵਾਜ ਦਾ ਵਿਆਹ ਕਰਨਾ ਤੇ ਜਿਹਦੇ ਵਿੱਚ ਫੁੱਫੜ ਤੇ ਮਾਸੜ ਦੋਵੇਂ ਲੜ ਪੈਂਦੇ ਆ ਤੇ ਫੁੱਫੜ ਮੁੜ ਕੇ ਰੁੱਸ ਕੇ ਭੱਜ ਜਾਂਦਾ। ਮੈਂ ਸੋਚੀ ਆ।
ਮੈਂ ਵੀ ਸੋਚੀ।
ਮੇਰਾ ਕੰਟੈਕਟ ਨਾ ਕੋਈ ਚੋਰੀ ਕਰ ਲੇ।
ਨਹੀਂ।
ਤੇ ਮੈਂ ਕੀ ਕਰਾਂ, ਸਾਡਾ ਮੁੰਡਾ ਕੀ ਕਰੂਗਾ? ਮੈਂ ਹਾਂ ਇਕੱਲਾ ਮੈਂ ਉਹ ਮਾਸੜਾ ਹੀ।
ਇਹ ਉਹ ਮਾਸੜ ਰੁੱਸ ਗਿਆ ਤੇ ਫਿਰ।
ਹੋਰ।
ਹੁਣ ਕਿਹੜਾ ਰਸੂ ਤੇ ਕਿਹਨੂੰ ਮਨਾਉਣਾ ਜੇ?
ਆਹੋ, ਕੱਲਾ ਹੀ ਆ।
ਜਦੋਂ ਹੈ ਮੈਂ ਇਕੱਲਾ ਕਿਹਨੂੰ ਰੁੱਸਣਾ ਤੇ ਕਿਹਨੂੰ ਮਨਾਉਣਾ?
ਕੋਈ ਡੁਪਲੀਕੇਟ ਪੈਦਾ ਕਰ ਲੈਂਦੇ ਆ।
ਫੁੱਫੜ ਵੀ ਇੱਕ ਰੇਂਜ ਤੱਕ ਜਿਹੜਾ ਨਾ ਉਹਨੂੰ ਮਨਾਇਆ ਜਾਂਦਾ ਵੀ ਜਦੋਂ ਫੁੱਫੜ ਓਵਰ ਰੇਂਜ ਹੋ ਜਾਂਦਾ ਨਾ, ਮਨਾਉਣੋਂ ਹਟ ਜਾਂਦੇ ਆ।
ਉਹਦਾ ਫੁੱਫੜ ਕੁੱਕੜ।
ਫੁੱਫੜ ਕੁੱਕੜ ਨਾਲ ਮੰਨਦਾ ਹੀ, ਫੁੱਫੜ ਨੇ ਦੱਸਦਾ ਵੀ ਫੁੱਫੜ ਕੁੱਕੜ ਨਾਲ ਮੰਨਦਾ।
ਕੁੱਕੜ ਨਾਲ ਮੰਨਦਾ।
ਫੁੱਫੜ ਕੁੱਕੜ ਨਾਲ ਮੰਨਦਾ ਜੀ।
ਚਲੋ ਜੀ, ਬਹੁਤ ਬਹੁਤ ਮਿਹਰਬਾਨੀ, ਤੁਸੀਂ ਸਾਰੇ ਆਏ ਜੇ।
ਵੇਖ ਲਓ, ਤੇ ਕੁੱਕੜ ਕੱਕੇ ਨੂੰ ਉਂਗਲ ਉੱਤੇ ਆ ਕੇ ਤੇ ਕੱਕਾ ਉਡਾਣਾ। ਉਹ ਫਿਰ ਉਂਗਲ ਉੱਤੇ ਆ ਕੇ ਤੇ ਫੁੱਫਾ ਉਡਾਣਾ।
ਫੁੱਫੜ।
ਹਨਾ, ਉਹ ਅੱਖਾਂ ਤਿੰਨ ਤਿੰਨ ਅੱਖਾਂ ਤਿੰਨ ਤਿੰਨ।
ਗੱਲ ਇਹ ਆ ਕਿ
ਤੂੰ ਆਪਣੇ ਤੇ ਜੋੜੇ ਵਾਰੀ ਜਾਣ ਡਈ ਹੈ।
ਅਸਲ 'ਚ ਪਤਾ ਕੀ ਆ?
ਆਪਣੇ ਤੇ ਜੋੜੇ ਵਾਰੀ।
ਮੈਂ ਦੱਸਦੀ ਆ। ਇਹ ਫੁੱਫੜ ਪਤਾ ਕਿੱਦਾਂ ਪਿਆ ਵਾ? ਇਹ ਫੁੱਫੜ ਨਾ ਕੁੱਕੜ ਤੋਂ ਹੀ ਪਿਆ ਵਾ, ਕਿਉਂਕਿ ਜਿਹੜੇ ਫੁੱਫੜ ਹੁੰਦੇ ਸੀ ਨਾ, ਜਾ ਕੇ ਕੁੱਕੜ ਮੰਗਦੇ ਹੁੰਦੇ ਸੀ ਸਹੁਰੇ ਤੇ ਉਹ ਫਿਰ ਹਾਂ।
ਨਹੀਂ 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 ਨਹੀਂ, ਹਾਂ ਗਲਤ ਕਹਾਵਤ ਆ।
ਫੁੱਫੜ ਨੂੰ ਪੁੱਛ ਲਓ।
ਕੁੱਕੜ ਜਿਹੜਾ ਨਾ ਉਹ ਦਾਣੇ ਚੁਗਣ ਡੇ ਤੇ ਕੁੱਕ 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 ਕਾਂਡਿਆ ਸੀ, ਉਹਦੇ ਦਾਣਾ ਅੜ ਗਿਆ, ਉਹਦੇ ਕੁੱਕ ਕੁੱਕ ਦੇ ਫੁੱਫੜ।
ਹੈ ਕੋਲੋਂ ਕੱਢਦੀ ਓ, ਕੋਲੋਂ ਕੱਢਦੀ ਖਲੋਤੇ ਖਲੋਤੇ। ਮੈਂ ਆਖਣ ਡਿਆ ਵੀ ਪਤਾ ਹੋਣਾ ਵਾ ਇਤਿਹਾਸ ਦਾ।
200 400 ਸਾਲ ਪਹਿਲਾਂ ਇਹ ਤਰੀਕੇ।
ਉਹ ਕੁੱਕੜ ਦਾ ਕੁੱਕ ਕੁੱਕ ਕੁੱਕ।
ਕਿਉਂਕਿ ਆ ਪਹਿਲਾਂ ਕਹਿੰਦੇ ਤੇ ਸੀ ਨਾ ਜਵਾਈ।
ਆਹੋ।
ਜਵਾਈ ਤੋਂ ਹੋ ਗਿਆ ਫੁੱਫੜ।
ਫੁੱਫੜ।
ਪਰ ਦਾਣਾ ਅੰਨਾ ਰੰਗ ਮਿਲਿਆ ਵਾ।
ਹਾਂਜੀ।
ਮੈਂ ਆਖਣਾ ਕੋਈ
ਅੰਨਾ ਰੰਗ ਮਿਲਿਆ ਫੁੱਫੜ ਨੂੰ।
ਬਿਲਕੁਲ।
ਮੈਂ ਕਹਿਣਾ ਕੋਈ ਸੀਰੀਅਸ ਗੱਲ ਲੱਗੇ ਕਰਨ ਵੀ ਬਹੁਤ ਇਤਿਹਾਸ ਦਾ ਪਤਾ ਹੋਣਾ।
ਇਹ ਨਹੀਂ ਪਤਾ ਕਿ ਉਹਨਾਂ ਨੇ ਸਾਰਾ ਕੁਝ ਚੇਂਜ ਹੀ ਕਰ ਦਿੱਤਾ।
ਇਤਿਹਾਸ ਹੁਣ ਮੇਰਾ ਤੁਹਾਡੇ ਨਾਲ ਹੀ ਆ।
ਚਲੋ ਚੱਲੀਏ।
ਚਲੋ
ਗੱਲਾਂ ਤਾਂ ਸਾਰੀ ਰਾਤ ਕਰੀ ਗਏ ਨੀ, ਮੁੱਕਣੀਆਂ ਨਹੀਂ।
Thank you ਜੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਵੇਖ ਲੈ, ਤੁਸੀਂ ਇੱਕ ਵਾਰੀ ਆਂਦੇ ਸੀ ਨਾ ਵੀ ਕੀ ਸੀ ਉਦੋਂ ਗਰਮੀ ਸਿਆਲ ਚ ਤੁਹਾਨੂੰ ਕਿਹਾ ਸੀ
ਰਾਤ
ਰਾਤ ਰਵਾਂਗੇ।
ਤੇ ਤੁਸੀਂ ਆਂਦੇ ਸੀ ਜਦੋਂ ਤੁਸੀਂ ਮੰਜੀਆਂ ਬਾਹਰ ਡਾਹੋਗੇ ਨਾ ਉਦੋਂ ਤਾਂ ਅਸੀਂ ਮੰਜੀਆਂ ਬਾਹਰ ਡਾਹ ਕੇ ਹੁਣ ਫੇਰ ਅੰਦਰ ਤੁਸੀਂ ਫੇਰ ਨਹੀਂ ਆਏ ਰਾਤ।
ਅੰਦਰ ਵੀ ਚਲ ਗਈਆਂ ਵਾ।
ਹੁਣ ਕਿਸੇ ਦਿਨ ਰਾਤ ਰਹਿ ਲਾਂਗੇ।
ਹੁਣ ਅਸੀਂ ਕਹਿਣਾ ਹੀ ਨਹੀਂ ਆ, ਹੁਣ ਨਹੀਂ ਕਹਿਣਾ ਤੁਹਾਨੂੰ।
ਹੁਣ ਨਹੀਂ ਕਹਿਣਾ।
ਹੁਣ ਆਪਣੇ ਆਪ ਆਉਣਾ ਹੋ ਜਾਏਗਾ ਤਾਂ ਆ ਜਾਇਓ, ਨਹੀਂ ਆਉਣਾ ਐਵੇਂ ਤਾਂ
ਫਿਰ ਸਾਡੀ ਤੋਹੀਨ ਹੋਏ।
ਨਹੀਂ ਹੁੰਦੀ ਤੋਹੀਨ। ਜੇ ਆ ਜਾਓਗੇ ਤਾਂ ਅਸੀਂ ਬਿਸਤਰੇ ਵਿਛਾ ਦਾਂਗੇ।
ਨਹੀਂ, ਤੁਸੀਂ ਕਹਿ ਦੋ, ਤੁਸੀਂ ਕਹਿ ਦੋ।
ਤਰੇਲ ਜੀ ਵਸਾ ਦਿਓ ਬਾਹਰ। ਹਾਂ, ਤੇ ਤਰੇਲਾਂ ਪੈਣ ਡਈਆਂ, ਤਰੇਲ ਚ ਬਾਹਰ ਵਸਾ ਦਿਓ ਬਿਸਤਰੇ।
ਉਹ ਤਾਂ ਸਵੇਰੇ ਛੁੱਟੀ ਸੀ।
ਫਿਰ ਆਵੋ।
ਆ ਮੇਰੇ ਨਾਲ ਦੇ ਹੀ ਨਹੀਂ ਸਾਥੀ, ਮੈਂ ਕੀ
ਇਹਦੇ ਰੱਖ ਲਓ, ਇਹਨਾਂ ਨੂੰ ਰੱਖ ਲਓ।
ਚੱਲ ਫੇਰ ਆ ਜਾਓ, ਕੋਈ ਨਾ।
ਚੱਲ ਮੈਂ ਰਹਿ ਲਾਂ, ਪੱਕੀ ਗੱਲ ਆ।
ਨਹੀਂ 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 ਨਹੀਂ, ਇਦਾਂ ਨਹੀਂ।
ਮੈਂ ਰਹਿ ਲੈਣਾ ਈ।
ਉਹ ਨਹੀਂ, ਦੋਵੇਂ ਜਾਣੀਆਂ ਆਇਓ ਸਾਰੇ ਜਾਣੇ।
ਉਹਦਾ ਜੀ ਕਰਦਾ ਰਹਿਣ ਨੂੰ ਵਿਚਾਰੀ ਦਾ।
ਮੈਂ ਰਹਿ ਵੀ, ਹੁਣ ਨਹੀਂ ਮੈਂ ਜਾਣਾ।
ਉਹ ਰੁੱਸ ਵੀ ਉਹ।
ਆ ਲੈ ਪੈਂਟ।
ਨਾਲੇ ਧੀ ਨੇ
ਕਈ ਖੜੇ ਨੂੰ ਬਗਾਨੇ ਘਰ।
ਜਾਣਾ ਪ੍ਰੀਤੀ ਨੇ ਵੀ ਹੈ ਨਹੀਂ ਆ, ਜਾਣਾ ਪ੍ਰੀਤੀ ਨੇ ਨਹੀਂ, ਉਹ ਤੋਂ ਬਗੈਰ ਵੇਖ ਲਈ ਭਾਵੇਂ।
ਨਹੀਂ ਨਹੀਂ, ਚੱਲ ਜਾਣਾ
ਨਹੀਂ, ਆਪਾਂ ਇਕੱਠੀਆਂ ਚੱਲੀਆਂ ਵਾਂ।
ਕਹਿ ਬਸ ਮੁੱਕਰ ਵੀ ਗਈ ਆ।
ਭਾਬੀ ਤੋਂ ਬਗੈਰ।
ਨਹੀਂ ਨਹੀਂ।
ਪਰਸੋਂ ਰਾਤੀ ਘਰਦਿਆਂ ਨੇ ਕਿਹਾ ਕਿ ਕੱਲ ਨਾ ਕੀ ਕੰਮ ਸੀ, ਸਾਰੇ ਜਾਣਿਆਂ ਨੂੰ ਕਿਤੇ ਜਾਣਾ ਪੈਣਾ ਸੀ, ਮੈਂ ਇਕੱਲੀ ਘਰ ਸੀ ਤੇ ਮੈਨੂੰ ਰਾਤ ਹੀ ਟੈਨਸ਼ਨ ਪੈ ਗਈ, ਹਾਏ ਮੈਂ ਇਕੱਲੀ ਨੇ ਕੱਲ ਦਾ ਘਰ ਰਹਿਣਾ ਹੈ, ਨਹੀਂ ਜੀ ਲੱਗਦਾ ਭਰਾਵਾ ਇੱਕ ਦੂਜੇ ਤੋਂ ਬਿਨਾਂ ਇੱਥੇ।
ਚੱਲ
ਤੇ ਜੇ ਕਿਤੇ ਉੱਥੇ ਰਹਿੰਦੀ ਤੂੰ ਤੇ ਫਿਰ ਕਿੱਦਾਂ ਜੀ ਲੱਗ ਪੈਣਾ ਸੀ?
ਮੈਂ ਨਿੱਕੀ ਹੁੰਦੀ ਨੇ ਵਰ ਦਿੱਤਾ ਸੀ ਆਪਣੀ ਮੰਮੀ ਨੂੰ ਬਸ ਕਿ ਮੇਰਾ ਜੀ ਨਹੀਂ ਲੱਗਿਆ, ਕਹਿੰਦਾ ਮੈਂ ਤੁਹਾਡੇ ਕੋਲ ਹੀ ਰਹਿਣਾ।
ਚਲੋ ਫੇਰ ਸਹੀ ਕਿਤੇ।
ਰਹਿ ਲੈਂਦੇ ਯਾਰ, ਫੇਰ ਕੀ ਆ।
ਕਿੱਥੋਂ ਆ ਜਾਓ ਯਾਰ। ਚੰਗਾ ਜੀ, ਸਤਿ ਸ਼੍ਰੀ ਅਕਾਲ।
ਵੇਖ ਲੈ ਨਨਾਣ ਦੇ ਕੰਮ, ਵੇਖ ਲੈ ਨਨਾਣ ਦੇ ਕੰਮ ਵੇਖ ਲੈ।
ਮੈਂ ਰਹਿ ਪਈ ਸੀ, ਮੈਨੂੰ ਹੁਣ ਇਹ ਨੀ
ਇੱਕ ਪੱਤੀ ਨਨਾਣ, ਇੱਕ ਪੱਤੀ ਨਨਾਣ ਭਰਜਾਈ ਨੂੰ ਰਹਿਣ ਨਹੀਂ
ਉਹਨਾਂ ਦੇ ਵਾਸਤੇ ਦੀ ਕੱਲ ਡਰਾਈਵਰ ਤਾਂ ਪੈ ਗਿਆ।
ਚਲੋ ਠੀਕ ਆ ਫਿਰ, ਸਤਿ ਸ਼੍ਰੀ ਅਕਾਲ ਜੀ, ਫੇਰ ਮਿਲਦੇ ਆ ਨਵੇਂ ਵਲੌਗ ਨਾਲ, ਨਵੀਂ ਸ਼ੁਰੂਆਤ ਨਾਲ, ਹੈ ਨਾ।
ਦਿੰਦੀ।
ਸਵੇਰੇ ਛੁੱਟੀ ਆ।
ਠੀਕ ਹੈ, ਚਲੋ ਵਧੀਆ ਫਿਰ। ਕਹਿ ਚੱਲ ਚਲੀਏ, ਵਧੀਆ ਫਿਰ। ਉਹੀ ਓ, ਰੁੱਸ ਗਈ ਉਹ।
ਨਹੀਂ, ਉਹਦਾ ਨਹੀਂ ਜੀ ਕਰਦਾ ਜਾਣ ਨੂੰ। ਰਹਿ ਬਸ ਸੰਦੀਪ ਤੂੰ।
ਸਾਰੇ ਆਪੋ ਆਪਣੇ ਘਰਾਂ ਨੂੰ। ਬਾਏ ਜੀ, ਬਾਏ। ਬਸ ਜੀ। ਹਾਂਜੀ ਮੈਡਮ ਜੀ,
ਹਾਂਜੀ, ਬਸ ਤੁਰ ਚੱਲੇ।
ਚੱਲੇ?
ਸੰਦੀਪ ਦੀ ਦਾ ਜੀ ਨਹੀਂ ਕਰਦਾ ਜਾਣ ਨੂੰ।
ਆਹੋ, ਉਹਨੂੰ ਲੈ ਚੱਲੇ ਆ, ਕੁੜੀ ਵੀ ਲੈ ਚੱਲੀ ਆ।
ਉਹ ਕੁੜੀ ਵੀ ਕਹਿੰਦੀ ਜਾਣਾ, ਉਹਦਾ ਵਿਚਾਰੀ ਦਾ ਜੀ ਨਹੀਂ ਕਰਦਾ ਜਾਣ ਨੂੰ। ਸ਼ਰਾਜ ਉਹਦਾ ਹੋਵੇ।
ਸ਼ੈਰੀ ਪੁੱਤ ਨਾ ਕਰ, ਸ਼ੈਰੀ ਛੱਡ ਦੇ ਉਹਨੂੰ, ਉਹ ਗੰਨ ਦੇ ਦੇ ਉਹਦੀ ਭਰਾਵਾ, ਬੜੀ ਬੜੀ ਮੁਸ਼ਕਿਲ ਬਣਾਈ ਆ।
ਚੰਗਾ ਜੀ, Bye bye.
Bye ਜੀ, ਬਾਏ।